ਓਹੋ, ਹਾਏ, ਪਾਣੀ ਪੀਣ ਨੂੰ ਵੀ ਜੀ ਕਰੀ ਜਾਂਦਾ, ਕਿਤੇ ਪਾਣੀ ਵੀ ਹੈ ਨਹੀਂ। ਹੰਭ ਗਈ ਮੈਂ ਤਾਂ। ਹਾਏ ਰੱਬਾ, ਇੰਨੀ ਮਾੜੀ ਕਿਸਮਤ ਕਿਉਂ ਲਿਖਤੀ ਮੇਰੀ? ਨਾ ਮੈਂ ਪੇਕਿਆਂ ਦੀ ਆ ਤੇ ਨਾ ਮੈਂ ਸਹੁਰਿਆਂ ਦੀ ਰਹਿ ਗਈ। ਓਹੋ, ਲੱਤਾਂ ਵੀ ਦੁਖਣ ਲੱਗ ਗਈਆਂ, ਕੋਈ ਜ਼ਿੰਦਗੀ ਨਹੀਂ। ਵੀਰਾ ਵੀ ਪਤਾ ਨਹੀਂ ਕਿੱਥੇ ਹੋਊਗਾ। ਹਾਏ, ਕਿਤੇ ਮੈਨੂੰ ਭਾਲ ਭਾਲ ਕੇ ਕਮਲਾ ਹੀ ਤਾਂ ਨਹੀਂ ਹੋ ਗਿਆ ਵੀਰਾ। ਹੁਣ ਨਹੀਂ ਚਾਹੁੰਦੀ ਮੈਂ ਕਿਸੇ ਨੂੰ, ਹੁਣ ਤਾਂ ਬਸ ਮੈਂ ਮਰ ਹੀ ਜਾਣਾ, ਕੋਈ ਜ਼ਿੰਦਗੀ ਆ ਮੇਰੀ? ਆਹ, ਵਾਹਿਗੁਰੂ ਰੱਬਾ। ਆਹ। ਹਾਏ ਰੱਬਾ। ਪਰ ਵੀਰਾ ਕਿੱਥੋਂ ਭਾਲੂਗਾ? ਵੀਰਾ ਤਾਂ ਕੰਬਾਈਨ ਤੇ ਗਿਆ। ਹਾਏ ਹਾਏ ਰੱਬਾ, ਹਾਏ ਰੱਬਾ, ਇੰਨੀ ਮਾੜੀ ਕਿਸਮਤ ਕਾਹਤੋਂ ਲਿਖਤੀ ਮੇਰੀ? ਹਾਏ ਰੱਬਾ, ਹਾਏ, ਜੇ ਮੇਰੀ ਮਾਂ ਹੁੰਦੀ, ਮੈਂ ਰੁਲਦੀ ਥੋੜੀ ਨਾ ਫਿਰਦੀ। ਮਾਂ! ਮਾਂ, ਮੈਨੂੰ ਵੀ ਨਾਲ ਹੀ ਲੈ ਜਾਂਦੀ। ਮਾਂ, ਹੁਣ ਮੈਂ ਬਹੁਤ ਜਲਦੀ ਤੇਰੇ ਕੋਲੇ ਆ ਜਾਣਾ ਮਾਂ, ਕੋਈ ਫਾਇਦਾ ਨਹੀਂ ਇਹ ਜ਼ਿੰਦਗੀ ਦਾ। ਇਸ ਦੁਨੀਆ ਤੇ ਮੇਰਾ ਦੁੱਖ ਸੁਣਨ ਵਾਲਾ ਕੋਈ ਨਹੀਂ।
ਜੈਰੋ ਡਾਕਟਰ ਕਿਹੜਾ ਪਿੰਡ 'ਚ ਨਹੀਂ ਦੁਕਾਨ ਕਰ ਸਕਦਾ, ਉਹ ਬਹਿ ਗਿਆ ਕਾਲੀਆਂ ਘਟਾਂ 'ਚ ਕਰਕੇ ਦੁਕਾਨ। ਹਾਰ ਕੇ ਖੇਤਾਂ ਵਿੱਚ ਦੀ ਹੋ ਗਈ, ਮੈਂ ਕਿਹਾ ਨੇੜੇ ਇੱਧਰ ਦੀ ਚੱਲ, ਕਿੱਥੇ ਸੜਕ ਉੱਤੋਂ ਦੀ ਆਉਂਗੀ। ਲੱਤਾਂ ਰਹਿ ਗਈਆਂ ਕੁੜੇ ਮੇਰੀਆਂ ਤਾਂ, ਬਾਹਲੀ ਧੁੱਪ ਹੈ ਭਾਈ, ਬੁਰਾ ਹਾਲ ਹੀ ਹੈ। ਲੈ ਦੇਖ ਲਾ, ਸਾਡਾ ਤਾਂ ਉਹੀ ਗੱਲ ਕਿ ਸਾਰਾ ਕੁਝ ਵਿੱਚੇ ਰਹਿ ਗਿਆ। ਜੇ ਮੈਂ ਉਹਨੂੰ ਚੰਦਰੀ ਨੂੰ ਬੋਲ ਮਾਰਨ ਗਈ ਤਾਂ ਉਹਨੇ ਸਾਡੇ ਤੇ ਐਡਾ ਵੱਡਾ ਦੋਸ਼ ਲਾਇਆ ਅਕੇ ਮੇਰੀ ਨਣਦ ਤੁਸੀਂ ਭੇਜੀ ਹੈ। ਹੈਂ, ਉਹਨੂੰ ਕੀ ਪਤਾ ਵੀ ਕਿਹਨੇ ਕਾਹਦੇ ਦੁੱਖਾਂ ਦੀ ਮਾਰੀ ਗਈ ਆ ਉਹ। ਹੈਂ, ਮਾੜੀ ਮੋਟੀ ਸ਼ਰਮ ਮੰਨੇ ਵੀ ਭਾਈ ਉਹਨੂੰ ਤਾਂ ਮੈਂ ਸਾਰਾ ਦਿਨ ਬਦੀਨ ਕਰਦੀ ਸੀ ਤਾਂ ਗਈ ਹੈਗੀ। ਇੱਕ ਉਹ ਜਵਾਕ ਜਿਹਾ ਨੀ ਘਰੇ ਖੜਦਾ ਵੀ ਤੂੰ ਆਪਦੀ ਜਨਾਨੀ ਦੇ ਲੱਛਣ ਦੇਖ ਵੀ ਕੀ ਕੁੜੀ ਨਾਲ ਘਰੇ ਕਰਦੀ ਹੈ, ਕੀ ਨਾ ਕਰਦੀ ਹੈ। ਜੇ ਕੋਈ ਖੂਹ ਖਾਤਾ ਗੰਦਾ ਕਰ ਲਿਆ, ਕੀ ਉਹਦੇ ਸਹੁਰਿਆਂ ਨੂੰ ਮੂੰਹ ਦਿਖਾਵਾਂਗੇ? ਆ ਲੋਕ ਪਤਾ ਨੀ ਕੀ ਕੀ ਗੱਲਾਂ ਕਰਨਗੇ। ਹੈਂ, ਜੇ ਕਿਸੇ ਨੂੰ ਪਤਾ ਲੱਗ, ਕੋਈ ਕੁਛ ਕਹੂਗਾ, ਕੋਈ ਕੁਛ ਕਹੂਗਾ। ਕਹਿੰਦੇ ਹੁੰਦੇ ਮਾਰਦੇ ਤਾਂ ਹੱਥ ਫੜ ਲਾਂਗੇ, ਬੋਲਦੇ ਤੇ ਕਿਹੜਾ ਕਿ ਮੂੰਹ ਫੜ ਲਾਂਗੇ।
ਹੁਣ ਕੀ ਕਰੀਏ? ਮੈਂ ਤਾਂ ਡੁੱਬੜੀ ਨੂੰ ਇੰਨਾ ਪਿਆਰ ਕਰਦੀ ਸੀਗੀ, ਆਪਦੀਆਂ ਧੀਆਂ ਤੋਂ ਵੀ ਵੱਧ ਕੇ ਰੱਖਦੀ ਸੀਗੀ। ਮੈਨੂੰ ਹੀ ਦੁੱਖ ਰੋਲਾ ਦੀ ਆ ਕੇ ਵੀ ਚਾਚੀ ਮੇਰੇ ਨਾਲ ਐਂ ਕਰਦੀ ਹੈਗੀ, ਮੈਂ ਨਾ ਹੀ ਉੱਧਰ ਜਾਣ ਦਿੰਦੀ, ਆਪਦੇ ਕੰਨੀ ਰੱਖ ਲਾ ਦੀ। ਕੀ ਕਰਾਂ, ਕਿੱਥੇ ਦੇਖਾਂ ਹੁਣ ਉਹਨੂੰ ਮੈਂ? ਸਾਡਾ ਤਾਂ ਘਰ ਜਮੀ ਸੁੰਨ ਸਰਾਂ ਹੋ ਰਹੀ ਆ। ਇੱਕ ਆਹ ਡਾਕਟਰ ਕਹਿੰਦਾ, ਕੰਜਰ ਕਹਿੰਦਾ ਕਿ ਤੈਨੂੰ ਤਾਂ ਟੈਨਸ਼ਨ ਪਈ ਐ। ਵੀ ਤੈਨੂੰ ਕੀ ਦੱਸਾਂ ਵੀ ਮੈਨੂੰ ਟੈਨਸ਼ਨ ਕਾਹਦੀ ਹੈਗੀ, ਹੈਂ? ਕਿ ਆਪਦਾ ਝੁੱਗਾ ਚੱਕਾਂਗੇ ਤਾਂ ਆਪਦਾ ਹੀ ਢਿੱਡ ਨੰਗਾ ਹੋਊਗਾ। ਹੁਣ ਕਿਸੇ ਕੋਲੇ ਕੀ ਦੁੱਖ ਰੋਈਏ ਆਪਦੇ ਮਨਾ। ਚੱਲ ਹੌਲੀ ਹੌਲੀ ਫੇਰ। ਹੋ ਕਿਹੜੀ ਖੜੀ ਆ ਕੁੜੇ? ਇਹ ਤਾਂ ਮੈਨੂੰ ਐਂ ਲੱਗਦਾ ਜਿਵੇਂ ਕੋਈ ਨਹਿਰ ਨੂਰ ਚ ਡਿੱਗਦੀ ਹੁੰਦੀ ਆ। ਚੱਲ ਪਹਿਲਾਂ ਉਹਦੀ ਜਾਨ ਬਚਾਵਾਂ, ਕਿਤੇ ਨਹਿਰ ਚ ਮਾਰੇ ਛਾਲ। ਖੜ ਜਾ ਕੁੜੇ, ਖੜ ਜਾ, ਕਿਹੜੀ ਆ ਤੂੰ?
ਨੀ ਮੈਂ ਮਰ ਜਾ, ਇਹ ਤਾਂ ਕਿਤੇ ਆਉਂਦੀ ਨਹੀਂ ਦੀਂਹਦੀ। ਹੁਣ ਕੀ ਕਰਾਂ? ਮੇਰਾ ਤਾਂ ਨਾ ਚਿੱਤ ਇੰਨਾ ਖੁੱਸੀ ਜਾਂਦਾ, ਕੱਲ੍ਹ ਨੂੰ ਲੋਕ ਤਾਂ ਮੈਨੂੰ ਹੀ ਤਾਨੇ ਦੇਣਗੇ। ਹਾਏ ਹਾਏ, ਕਿਹੜਾ ਖੜਿਆ ਜਾਂਦਾ, ਇੱਕ ਤਾਂ ਲੱਤਾਂ ਕੰਬੀ ਜਾਂਦੀਆਂ ਨੇ। ਕੱਲ੍ਹ ਨੂੰ ਸਾਰਾ ਇਲਜ਼ਾਮ ਮੇਰੇ ਸਿਰ ਆਊਗਾ। ਅਗਲਾ ਕਹੂਗਾ ਜੇ ਉਹਦੀ ਮਾਂ ਨਹੀਂ ਸੀ, ਭਰਜਾਈ ਤਾਂ ਹੈਗੀ ਸੀ। ਜੇ ਕੋਈ ਕੁੜੀ ਨੂੰ ਦੁੱਖ ਸੀ, ਤਕਲੀਫ ਸੀ, ਉਹਦੀ ਭਰਾ ਭਰਜਾਈ ਸੁਣਦੇ ਹੈਂ। ਮੈਨੂੰ ਕੀ ਪਤਾ ਸੀ ਡੁੱਬੜੀ ਵੀ ਆਹ ਕੰਮ ਕਰ ਦੂਗੀ। ਮੈਨੂੰ ਤਾਂ ਕਹਿੰਦੀ ਚੰਗਾ ਭਾਬੀ, ਮੈਂ ਤਾਂ ਮੋਬਾਈਲ ਦੇਖਦੀ ਹਾਂ। ਮੈਂ ਕਿਹਾ ਚੱਲ 10 ਮਿੰਟ ਮੈਂ ਵੀ ਆਰਾਮ ਕਰ ਲੈਂਦੀ ਹਾਂ। ਮੈਨੂੰ ਕੀ ਪਤਾ ਵੀ ਕਿੱਥੇ ਵਗ ਗਈ ਉਹ, ਇਹੋ ਜਿਹਾ ਜਾ ਕਿੱਥੇ ਸਕਦੀ ਆ ਉਹ, ਸਮਝ ਨਹੀਂ ਆਉਂਦੀ। ਤਾਈ ਨੂੰ ਪੁੱਛ ਕੇ ਆਈ, ਉਹ ਕਹਿੰਦੀ ਸਾਡੀ ਪੋਤੀ ਕੋਲ ਨਹੀਂ।
ਨਹੀਂ ਇੱਥੇ ਜਿਉਣ ਦਾ। ਮਾਂ, ਬਸ ਮੈਂ ਆ ਰਹੀ ਹਾਂ ਤੇਰੇ ਕੋਲੇ।
ਉਹ ਕੀ ਕਰਨ ਲੱਗੀ ਸੀ?
ਚਾਚੀ, ਤੈਨੂੰ ਪਤਾ ਮੈਨੂੰ ਮਰ ਜਾਣ ਦੋ।
ਕਿਉਂ?
ਮੈਂ ਨਹੀਂ ਜਿਉਣਾ।
ਤੈਂ ਮਰਨਾ ਹੈ? ਕਾਹਦੇ ਪਿੱਛੇ ਮਰਨਾ ਹੈ?
ਚਾਚੀ, ਮੇਰਾ ਨਹੀਂ ਜਿਉਣ ਨੂੰ ਜੀ ਕਰਦਾ। ਤੁਹਾਨੂੰ ਪਤਾ ਹੀ ਹੈ ਨਾ ਕਿੰਨਾ ਤਸ਼ੱਦਦ ਹੋ ਰਿਹਾ ਮੇਰੇ ਤੇ।
ਕੀ ਪਤਾ ਹੈ?
ਚਾਚੀ, ਮੈਨੂੰ ਮਰ ਜਾਣ ਦੇ, ਮੈਂ ਨਹੀਂ ਜਿਉਣਾ।
ਕਾਹਦੇ ਖਾਤਰ ਮਰਨਾ, ਮੈਨੂੰ ਐਂ ਦੱਸ। ਕਿੱਥੇ ਕਿੱਥੇ ਨੀ ਭਾਲਿਆ ਹੈ? ਉਹ ਸਾਡੇ ਨਾਲ ਕੀ ਕੁਛ ਕਰਦੀ ਫਿਰਦੀ ਹੈ, ਹੈਂ?
ਚਾਚੀ, ਫਿਰ ਮੈਂ ਨਹੀਂ ਜਿਉਣਾ। ਮੈਨੂੰ ਪਤਾ ਸੀ ਵੀ ਤੂੰ ਮੈਨੂੰ ਲੇਗੀ।
ਫਿਰ ਹੋਸ਼ ਤਾਂ ਹੈਗੀ ਆ ਤੂੰ?
ਚਾਚੀ, ਮੈਨੂੰ ਸਾਰਾ ਹੋਸ਼ ਆ, ਮੈਨੂੰ ਕੋਈ ਫਾਇਦਾ ਨਹੀਂ ਇਸ ਦੁਨੀਆ ਤੇ ਜਿਉਣ ਦਾ।
ਕਿਉਂ?
ਮੈਂ ਨਹੀਂ ਜਿਉਣਾ, ਮੈਂ ਆਪਦੀ ਮਾਂ ਕੋਲੇ ਜਾਣਾ।
ਅਸੀਂ ਮਰ ਗਏ? ਨਹੀਂ, ਅਸੀਂ ਮਰ ਗਏ ਸੀ, ਤੂੰ ਸਾਡੇ ਕੰਨੀ ਆ ਜਾਂਦੀ ਹੈ, ਆ ਖੂਹ ਗੰਦਾ ਕਰਨ ਨਾਲ।
ਚਾਚੀ, ਤੈਨੂੰ ਪਤਾ ਨਾ ਆ ਭਾਬੀ ਵੀ ਮੇਰੇ ਤੇ ਕਿੰਨਾ ਤਸ਼ੱਦਦ ਕਰਦੀ, ਉੱਥੇ ਮੇਰੀ ਸੱਸ, ਕੋਈ ਨਹੀਂ ਮੈਨੂੰ ਸਮਝਦਾ ਇਸ ਦੁਨੀਆ ਤੇ।
ਮੈਨੂੰ ਪਤਾ ਹੈ, ਜਦੋਂ ਮੈਂ ਤੈਨੂੰ ਬੋਲ ਮਾਰਨ ਗਈ ਸੀ ਨਾ, ਜਾਣਾ ਸੀਗਾ ਕਿਤੇ, ਤੂੰ ਘਰੇ ਨਹੀਂ ਸੀ। ਕਹਿੰਦੇ ਕਿ ਤੁਸੀਂ ਦਵੱਲੀ ਹੈਗੀ। ਮੈਂ ਹੁਣ ਪੁੱਛਣ ਵਾਲਾ ਹੋ ਗਿਆ ਉਹਨੂੰ ਵੀ ਹੁਣ ਕਿਹਨੇ ਭੇਜੀ ਆ?
ਚਾਚੀ, ਮੈਨੂੰ ਮਰ ਜਾਣ ਦੇ ਹੁਣ, ਮੈਂ ਨਾ ਉਧਰਲੀ ਨਾ ਉਧਰ ਦੀ, ਭਾਬੀ ਬਹੁਤ ਕੁੱਟੂਗੀ ਮੈਨੂੰ।
ਐਵੇਂ ਕੁੱਟੂਗੀ? ਚੱਲ ਤੂੰ ਤੁਰ ਮੇਰੇ ਨਾਲ ਚੱਲ।
ਨਹੀਂ ਚਾਚੀ, ਮੈਂ ਨਹੀਂ ਆਣਾ।
ਨਹੀਂ। ਚੱਲ।
ਮੈਂ ਘਰੇ ਨਹੀਂ ਆਣਾ ਚਾਚੀ, ਮੈਨੂੰ ਨਾ ਘਰੇ ਲੈ ਕੇ ਜਾ, ਮੈਨੂੰ ਮਰ ਜਾਣ ਦੇ।
ਵੀਰਪਾਲ, ਹੋਇਆ ਕੀ ਤੈਨੂੰ? ਹੈਂ? ਬਸ ਬਸ।
ਚਾਚੀ, ਮੈਨੂੰ ਮਰ ਜਾਣ ਦੇ, ਮੈਂ ਨਹੀਂ ਜਿਉਣਾ ਮੈਂ।
ਮਰ ਜਾਂਦੇ ਨਾ, ਤੇਰੇ ਸਹੁਰਿਆਂ ਨੂੰ ਕੀ ਮੂੰਹ ਦਿਖਾਵਾਂਗੇ? ਕੀ ਕਹਾਂਗੇ ਉਹਨਾਂ ਨੂੰ? ਨਾ ਲੋਕ ਤਾਨੇ ਦੇਣਗੇ, ਆਹ ਲੱਖੂ ਪਤਾ ਨੀ ਕਿ ਕੁੜੀ ਮਾੜੀ ਸੀ, ਕੀ ਇਹ ਚੰਦ ਚਾੜਿਆ ਸੀ ਜਿਹੜੀ ਮਰ ਗਈ ਹੈ।
ਚਾਚੀ, ਸਹੁਰਿਆਂ ਨੂੰ ਕਿਹੜਾ ਲੋੜ ਹੈ? ਕਦੇ ਪੁੱਛਿਆ ਉਹਨਾਂ ਨੇ ਮੈਨੂੰ ਫੋਨ ਲਾ ਕੇ ਵੀ ਤੂੰ ਠੀਕ ਹੈ ਜਾਂ ਨਹੀਂ?
ਕੋਈ ਨਾ, ਤੂੰ ਆ ਜਾ, ਕੋਈ ਨਾ ਪੁੱਛੇ, ਤੂੰ ਮੇਰੇ ਨਾਲ ਚੱਲ, ਆ ਜਾ ਘਰ ਚ।
ਚਾਚੀ, ਮੈਂ ਨਹੀਂ ਜਾਣਾ।
ਆ ਜਾ, ਆਖੇ ਲੱਗੀ ਤਾਂ ਆ ਜਾ, ਆ ਜਾ ਪੁੱਤ, ਆ ਜਾ, ਆ ਜਾ।
ਤੇ ਚਾਚੀ ਨੇ ਨਾ ਇਹਨਾਂ ਨੂੰ ਫੋਨ ਕਰਤਾ, ਬਸ ਮੇਰਾ ਤਾਂ ਨਾ ਗੁੱਤਨੀ ਦਾ ਬਾਲ ਬਾਲ ਹੋਇਆ ਹੀ ਲੈ। ਉਹ ਆਖੂਗਾ ਮੈਂ ਤਾਂ 2 ਦਿਨ ਗਿਆ ਸੀ ਕੰਬਾਈਨ ਤੇ, ਕੁੜੀ ਦੀ ਸਾਰੀ ਜ਼ਿੰਮੇਵਾਰੀ ਤੇਰੇ ਦੇ ਕੇ ਗਿਆ ਸੀ ਵੀ ਕੁੜੀ ਨੂੰ ਇੰਨਾ ਚਿਰ ਜਾਣ ਨਾ ਦੇਈਂ। ਹੁਣ ਮੈਂ ਕੀ ਕਰੂੰ? ਉਹਨੇ ਤਾਂ ਜਿਹੜੀ ਕਾਲਖ ਲਵਾਉਣੀ ਸੀ ਲਵਾਤੀ। ਹੇ ਰੱਬਾ, ਇੱਕ ਵਾਰ ਘਰੇ ਆ ਜੇ, ਉਹਨੂੰ ਤਾਂ ਮੈਂ ਸਬਕ ਸਿਖਾਊਂ ਵੀ ਕਿਵੇਂ ਘਰੋਂ ਪੈਰ ਪੱਟੀ ਦਾ ਹੁੰਦਾ। ਚੱਲ ਦੇਖਦੀ ਹਾਂ, ਕਿਤੇ ਆਉਂਦੀ ਨਾ ਹੋਵੇ, ਕਿਤੇ ਤਾਂ ਮੁੜ ਕੇ ਆਊਗੀ। ਉਹਨੇ ਜਾਣਾ ਵੀ ਕਿੱਥੇ ਆ? ਜੇ ਸਹੁਰੇ ਜਾਂਦੀ ਤਾਂ ਉਹਦਾ ਫੋਨ ਆ ਹੀ ਜਾਂਦਾ ਉਹਨਾਂ ਦੇ ਸਹੁਰਿਆਂ ਦਾ ਵੀ ਭਾਈ ਪਹੁੰਚ ਗਈ। ਹਾਏ ਹਾਏ, ਮੇਰਾ ਤਾਂ ਨਾ ਚਿੱਤ ਘਬਰਾਈ ਜਾਂਦਾ। ਹਾਏ ਹਾਏ ਰੱਬਾ, ਕੁੜੇ ਇੱਕ ਵਾਰ ਤਾਂ ਘਰੇ ਆਇਆ ਬਸ, ਉਹ ਤੋਂ ਬਾਅਦ ਤਾਂ ਨਾ ਤੈਨੂੰ ਇਹੋ ਜਿਹੀ ਬੰਦਾ ਬਣਾਊ, ਤੂੰ ਵੀ ਕੀ ਯਾਦ ਰੱਖੇਂਗੀ ਹੈਂ ਵੀ ਮੈਨੂੰ ਤਪਾ ਮਾਰਿਆ। ਚੱਲ ਦੇਖਦੀ ਹਾਂ, ਕਿਤੇ ਤਾਂ ਦਿਖੂਗੀ ਹੋਈ।
ਕਿੰਨਾ ਚਿਰ ਹੋ ਗਿਆ ਦੇਖ ਲੈ ਹੈ ਕਈ ਨੂੰ, ਕਦੇ ਫੋਨ ਨਾ ਕੋਈ ਹੋਰ ਪੁੱਛਦੀ ਨਹੀਂ। ਦੇਖ ਚੱਲ ਮੈਂ ਕੀ ਗਾਹ ਗਹਾਉਣਾ, ਮੈਂ ਤਾਂ ਐਂ ਸੀ ਵੀ ਆਹ ਹਾੜੀ ਆ ਉੱਤੋਂ ਚਾਰ ਦਿਨ ਦਿਹਾੜੀਆਂ ਦੀਆਂ ਰੋਟੀਆਂ ਰੂਟੀਆਂ ਪਕਾ ਦੂਗੀ। ਆਹੋ ਜੀ ਭਰਜਾਈ ਹੈ ਬੇਵਾ, ਐਂ ਨੀ ਮੱਤ ਦਿੰਦੀ ਵੀ ਤੂੰ ਜਾ ਕੁੜੇ, ਹੁਣ ਇੱਥੇ ਸੋਹਣੀ ਲੱਗਦੀ ਆ ਬੈਠੀ। ਚੱਲ ਮਨਾ ਆਟਾ ਉਟਾ ਗੁੰਨਾ, ਆਉਣ ਦੇ, ਮੈਂ ਕੀ ਕਰਾਉਣਾ ਇੱਥੇ, ਪੁੱਠੀ ਮੋੜੂੰਗੀ ਹੁਣ ਆਪਦੇ ਮੁੰਡੇ ਨੂੰ ਹੋਰ ਵਿਆਹ ਲੂੰਗੀ, ਮੈਨੂੰ ਕੀ ਤੋੜ ਹੈ, ਆਟਾ ਗੁੰਨਦੀ ਆ।
ਇਹ ਦਵਾਈ ਲੈਣ ਗਈ ਐ ਬਰੇਲਾ ਤੇ, ਪਤਾ ਨਹੀਂ ਕੀ ਕਰਦੀ ਐ ਜਾਂ।
ਨੀ ਅਮਨ।
ਆਇਆ ਆਇਆ ਚਾਚੀ, ਲੰਘਿਆ।
ਆ ਗਈ ਭਾਈ। ਅਮਨ ਕਿੱਧਰ ਗਈ ਐ?
ਅਮਨ ਤਾਂ ਦਵਾਈ ਲੈਣ ਗਈ ਐ ਚਾਚੀ, ਬਹਿ ਜਾਓ।
ਦਵਾਈ ਲੈਣ ਗਈ ਐ?
ਹਾਂਜੀ, ਡਾਕਟਰ ਤੇ ਗਈ ਆ।
ਤਿੱਖੜ ਦੁਪਹਿਰੇ?
ਉਹ ਹੋਰ ਅਜੇ ਤਾਈਂ ਬੋੜੀ ਨਹੀਂ, 2 ਘੰਟੇ ਹੋ ਗਏ ਨੂੰ।
ਲੈ ਦੱਸ, ਇਹੋ ਜਿਹੇ ਵੇਲੇ ਦਵਾਈ ਲੈਣ ਜਾਂਦੇ ਹੁੰਦੇ ਭਾਈ? ਤੇਰੇ ਵਾਲੀ ਵੀ ਹੱਦ ਹੋਈ ਪਈ ਐ, ਤੂੰ ਆਪ ਲੈ ਜਾਂਦਾ ਕਿਤੇ।
ਆ ਸੁਣਦੀ ਨਹੀਂ ਗੱਲ ਚਾਚੀ।
ਉਹ ਕਾਹਨੂੰ ਸੁਣਦੀ ਐ ਗੱਲ, ਲੋਕਾਂ ਦੇ ਘਰ ਪੱਟਣ ਤੇ ਹੋਈ ਆ ਉਹ।
ਕੀ ਹੋ ਗਿਆ?
ਤੇ ਤੈਨੂੰ ਨਹੀਂ ਪਤਾ, ਤੂੰ ਕਿੱਥੇ ਰਹਿਣਾ?
ਮੈਂ ਤਾਂ ਕੰਮ ਧੰਦੇ ਹੁਣਾ ਚਾਚੀ, ਕੀ ਹੋ ਗਿਆ?
ਉਹ ਸਿਕੰਦਰ ਕੇ ਘਰੇ ਨੇ ਕਿੰਨੀ ਅੱਗ ਲਾ ਛੱਡੀ ਐ। ਸਿਕੰਦਰ ਦੀ ਭੈਣ ਨੂੰ ਨਾ ਤਾਂ ਉੱਥੇ ਵਸਣ ਦਿੰਦੀ ਐ, ਨਾ ਇੱਥੇ ਇਹਨਾਂ ਨੂੰ ਨਣਦ ਭਰਜਾਈ ਨੂੰ ਰਹਿਣ ਦਿੰਦੀ ਐ ਇਕੱਠੀਆਂ ਨੂੰ। ਕੁੜੀ ਨੂੰ ਲੈ ਕੇ ਤਿੱਖੜ ਦੁਪਹਿਰੇ ਤੁਰੀ ਫਿਰਦੀ ਐ, ਕੀ ਪਤਾ ਕੀ ਕਰਦੀ ਐ। ਤੂੰ ਉਹਦੀ ਗੌਰ ਕਰਿਆ ਕਰ।
ਆਉਣ ਦੇ ਚਾਚੀ, ਆਉਣ ਦੇ, ਅੱਜ ਮੈਂ ਵੜਦਾ ਉਹਦੇ ਜੁੰਡੇ ਜੇ।
ਹਾਂ, ਜਾਂ ਤਾਂ ਹੁਣ ਪੂਰੀ ਗੌਰ ਕਰੀ। ਮੈਂ ਤਾਂ 15 ਦਿਨ ਹੋ ਗਏ ਸੂਟ ਫੜਾਏ ਨੂੰ ਤੇ ਮੇਰੇ ਲੀੜੇ ਨਹੀਂ ਸਿਉਂ ਕੇ ਦਿੱਤੇ ਹਜੇ ਤੱਕ। ਉਹਨੂੰ ਕਹਿਦੀ ਆ ਕਿ ਚਾਚੀ ਆਈ ਸੀ, ਲੀੜੇ ਫੜਨਾ ਆਪਦੇ।
ਕਹਿ ਦੂੰਗਾ, ਮਸ਼ੀਨ ਤੇ ਬਹਿੰਦੀ ਨਹੀਂ, ਤੁਰੀ ਫਿਰਦੀ ਆ ਸਾਰਾ ਦਿਨ।
ਮਸ਼ੀਨ ਤੇ ਕਿਉਂ ਬੈਠੂ? ਡਾਕ ਚੌਂਕੀਆਂ ਮੁੱਕਣਗੀਆਂ ਤਾਂ ਮਸ਼ੀਨ ਤੇ ਬੈਠੂ। ਉਹਦੇ ਅੱਗ ਲਾਤੀ, ਉਹਦੇ ਲਾਤੀ।
ਚੁਗਲੀਆਂ ਚੁਗਲੀਆਂ ਦੀ ਲੱਤ ਲੱਗੀ ਪਈ ਆ। ਆਉਣ ਦੇ ਚਾਚੀ, ਅੱਜ ਕਰਦਾ ਮੈਂ ਉਹਦਾ ਮਾਨ ਤਾਨ।
ਹਟਾ ਦੇ, ਆਉਂਦੀ ਨੂੰ ਫੜਦੀ ਗੁੱਤਨੀ ਤੋਂ, ਮੇਰਾ ਤਾਂ ਨਾਂ ਨਾ ਲਈ। ਫੇਰ ਹੱਥ ਨੇ ਸਾਡੇ ਘਰੇ ਵਗ ਜੂਗੀ।
ਨਹੀਂ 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 ਨਹੀਂ, ਮੈਂ ਕੀ ਲੈਣਾ ਨਾਂ ਲੈ ਕੇ।
ਹਾਂ, ਦੇਖੀ ਕਿੱਥੇ ਹੋਰ।
ਐਵੇਂ ਕਿਸੇ ਦਾ ਘਰ ਕਿਉਂ ਪੱਟਦੀ ਆ, ਉਹਨੂੰ ਕੀ ਮਿਲਦਾ?
ਮੈਂ ਤਾਂ ਆਪ ਤੈਨੂੰ ਕਹਿਨੀ ਆ, ਫੜ ਹੀ ਲਈ ਜਦੋਂ ਵਾਰ ਕੇ ਆ ਗਈ।
ਤੇ ਆ ਤੂੰ ਚਾਚੀ ਮੂੰਹ ਜਿਹਾ ਕਿਉਂ ਬੰਨਿਆ?
ਵੇ ਮੈਨੂੰ ਤਾਂ ਆਹ ਫੱਕ ਚੜਦੀ ਐ ਤੂੜੀ ਦੀ, ਫਿਰ ਸਾਹ ਹੋ ਜਾਂਦਾ, ਐਵੇਂ ਜਵਾਕ ਚੱਕੀ ਫਿਰਦੇ ਆ ਮੁੜ ਕੇ।
ਅੱਛਾ ਠੀਕ ਆ। ਹੋਰ ਚਾਹ ਪਾਣੀ ਚਾਚੀ?
ਤਾਂ ਮੰਨੇ ਬਸ ਬਸ, ਉਹਨੂੰ ਕਹਿ ਦੀ ਚਾਚੀ ਦਾ ਸੂਟ ਜੇ ਨਹੀਂ ਸਾ ਤਾਂ ਉਵੇਂ ਫੜਾਇਆ ਤੇ ਹੁਣ ਸਮਾਰ ਕੇ ਭੜਕੰਜੀ ਕਿਸੇ ਦੀ ਮੁੜ ਕੇ ਨਾ ਗੱਲ ਕਰੂਗੀ।
ਨਾ ਨਾ, ਕੋਈ ਨਹੀਂ, ਆਉਣ ਦੇ, ਮੈਂ ਕਰਦਾ ਉਹਦੇ ਨਾਲ।
ਚੰਗਾ, ਹੁਣ ਗੌਰ ਕਰੀ ਮੇਰੀ ਗੱਲ ਤੇ।
ਨਾ ਨਾ, ਕੋਈ ਨਹੀਂ ਚਾਚੀ। ਇਹਨੇ ਬੜਾ ਤਪਾਇਆ, ਇਹੋ ਜਿਹੇ ਕੰਮਾਂ ਬਾਹਰ ਦਿੰਦੇ। ਆਉਣ ਦੇ, ਇਹਦੇ ਪੱਟਾਂ ਦੇ ਜੁੰਡੇ ਜੀ।
ਆ ਜਾ ਜਾ, ਛੋਟੇ ਗੇਟ ਆ ਜਾ, ਉਧਰ ਤੋਂ ਫਾਫੜੋ ਬੈਠੀ ਐ ਨਪੁੱਤੀ, ਸੌ ਗੱਲਾਂ ਬਣਾਊਗੀ।
ਚਾਚੀ ਉਹ ਮੈਨੂੰ ਬੋਲੂਗੀ, ਤੂੰ ਰਹਿਣ ਦੇ ਨਾ, ਮੇਰਾ ਨਹੀਂ ਜੀ ਕਰਦਾ ਚਾਚੀ ਘਰੇ ਜਾਣ ਨੂੰ।
ਐ ਕਿਵੇਂ ਬੋਲੂਗੀ? ਹੈ, ਬੋਲ ਕੇ ਦੇਖੇ। ਤੂੰ ਜਾ ਜਾ, ਭੱਗ ਜਾ ਤੂੰ।
ਚਾਚੀ ਮੈਂ ਨਹੀਂ ਜਾਣਾ, ਮੈਨੂੰ ਭਾਬੀ ਤੋਂ ਡਰ ਲੱਗਦਾ।
ਨਹੀਂ ਐ ਕੀ ਡਰ ਲੱਗਦਾ? ਐ ਕਿਹੜਾ ਮੂੰਹ ਚ ਪਾ ਜੂਗੀ? ਤੂੰ ਚੁੱਪ ਕਰਕੇ ਲੰਘ ਜਾ।
ਚਾਚੀ ਤੂੰ ਵੀ ਆ ਜਾਣਾ।
ਮੈਂ ਤਾਂ ਆ ਜਾਗੀ। ਐਵੇਂ ਜੇ ਕੁਛ ਬੋਲ ਪਈ, ਮੇਰਾ ਊਂ ਬਲੱਡ ਵੱਧਦਾ, ਮੈਂ ਊਂ ਕੁਛ ਬੋਲ ਪੂੰਗੀ। ਇੱਕ ਤੈਨੂੰ ਪਤਾ ਮੈਂ ਊਂ ਬਿਮਾਰ ਐ।
ਚਾਚੀ ਮੈਂ ਨਹੀਂ ਜਾਣਾ, ਮੈਨੂੰ ਪੱਕਾ ਪਤਾ ਭਾਬੀ ਮੈਨੂੰ ਪੁੱਛੂਗੀ ਕਿੱਥੇ ਗਈ ਸੀ, ਮੈਂ ਕੀ ਕਹੂੰਗੀ?
ਕਹਿ ਕਿਤੇ ਨਹੀਂ ਗਈ, ਉਰੇ ਗਈ ਸੀ, ਆਪਦੀ ਸਹੇਲੀ ਸੁਹੇਲੀ ਦਾ ਬਹਾਨਾ ਮਾਰਦੀ।
ਭਾਬੀ ਤੈਨੂੰ ਪਤਾ ਆ, ਚਾਚੀ ਤੈਨੂੰ ਪਤਾ ਨਾ ਭਾਬੀ ਦਾ ਸੁਭਾਅ ਕਿਹੋ ਜਿਹਾ ਗਾ, ਮੈਂ ਨਹੀਂ ਜਾਣਾ।
ਕੋਈ ਨਾ, ਜਾ ਭੱਗ ਜਾ, ਐਵੇਂ ਲੋਕ ਤਮਾਸ਼ਾ ਦੇਖਦੇ ਨੇ। ਜਾ ਭੱਗ ਜਾ, ਮੈਨੂੰ ਜਾਣ ਦੇ ਘਰੇ। ਮੈਂ ਤਾਂ ਡਾਕਟਰ ਤੋਂ ਦਵਾਈ ਲੈ ਕੇ ਆਈ ਆ, ਮੈਥੋਂ ਤਾਂ ਤੁਰਿਆ ਨਹੀਂ ਜਾਂਦਾ ਨਪੁੱਤੇ ਦਾ।
ਚਾਚੀ ਆ ਜਾ।
ਨਹੀਂ ਉਹ ਐਵੇਂ ਕੁਛ ਬੋਲ ਪੂਗੀ, ਮੈਥੋਂ ਹੋਰ ਵੱਧ ਘੱਟ ਬੋਲਿਆ ਜਾਊਗਾ ਉਹਨੂੰ। ਜੇ ਤਿੰਨ ਪੰਜ ਜੀ ਕਰਨ ਲੱਗੀ ਨਾ ਤੇ ਮੈਨੂੰ ਫੇਰ ਦੱਸੀ। ਜਾ ਕੇਰਾਂ ਤੂੰ।
ਆਹੋ ਆਹੋ, ਵਗ ਜਾ ਵਗ ਜਾ, ਛੱਡ ਕੇ ਕੁੜੀ। ਨਹੀਂ ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਕੁੜੀ ਤੇਰੇ ਕੋਲ ਹੀ ਆ। ਨਹੀਂ ਖੜ ਜਾ ਖੜ ਜਾ, ਕਿੱਧਰ ਨੂੰ ਲੰਘਦੀ ਆ? ਨਹੀਂ ਪਹਿਲਾਂ ਮੈਨੂੰ ਐਂ ਦੱਸ ਤੂੰ ਕਿੱਥੇ ਗਈ ਸੀ? ਚੱਲ ਤੈਨੂੰ ਤਾਂ ਮੈਂ ਬਾਅਦ ਚ ਤੇਰੇ ਨਾਲ ਤਾਂ ਗੱਲ ਕਰਦੀ ਆ। ਨਹੀਂ ਆ ਜਾ ਹੁਣ।
ਨਹੀਂ ਆ ਗਈ ਆ ਗਈ, ਮੈਂ ਤਾਂ ਕਿੱਥੇ ਜਾਣਾ ਸੀ। ਨਹੀਂ ਮੈਨੂੰ ਤੇਰੀ ਕਰਤੂਤ ਦਾ ਪਹਿਲਾਂ ਹੀ ਪਤਾ ਸੀ।
ਨਹੀਂ ਕਰਤੂਤ ਦਾ ਤਾਂ ਮੈਨੂੰ ਤੇਰਾ ਪਤਾ ਸੀ, ਕਿਉਂ ਹੁਣ ਕਿਵੇਂ ਕੁੜੀ ਮਿਲ ਗਈ? ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਵੀ ਕੁੜੀ ਤਾਂ ਤੂੰ ਹੀ ਲੁਕੋਈ ਆ ਤੇ ਇੱਥੋਂ ਹੀ ਮਿਲੂ ਇੱਕ ਨਾ ਇੱਕ ਦਿਨ।
ਅੱਛਾ, ਲੁਕੋ ਕੇ ਮੈਂ ਕਿਹੜਾ ਅਚਾਰ ਪਾਉਣਾ ਸੀ?
ਲੈ ਫਿਰ ਹੁਣ ਇਹ ਕਿਵੇਂ ਤੇਰੇ ਨਾਲ ਆ ਗਈ?
ਨਹੀਂ ਐ ਬਸ ਕਿੱਥੋਂ ਨਹੀਂ ਲੈ ਕੇ ਆਂਦੀ? ਦੱਸ ਪੁੱਤ ਬੋਲ, ਕਿਉਂ ਮੂਹਰੇ ਸੁੱਡੀ ਬਣੀ ਖੜੀ ਆ?
ਨਹੀਂ
ਬੋਲ ਬੋਲ।
ਬੋਲ ਵੀਰਪਾਲ, ਪੱਕਾ ਚਾਚੂ ਹੀ ਲੈ ਕੇ ਗਈ ਸੀ ਨਾ ਤੈਨੂੰ? ਮੈਨੂੰ ਸਾਰਾ ਹੀ ਪਤਾ, ਬਸ ਕਰ
ਨਹੀਂ ਭਾਬੀ।
ਨਹੀਂ ਤੈਨੂੰ ਕੀ ਪਤਾ ਸਾਰਾ?
ਬਸ ਕਰ।
ਮੈਂ ਤਾਂ ਦਵਾਈ ਲੈਣ ਗਈ ਸੀ ਡਾਕਟਰ ਦੇ, ਨਹਿਰ ਤੇ ਖੜੀ ਸੀ ਨਪੁੱਤੀ।
ਹਾਂ, ਦਵਾਈ ਨੂੰ ਕੀ ਤੇਰੇ ਗੋਲੀ ਵੱਜੀ ਸੀ ਨਹਿਰ ਤੇ? ਨਹੀਂ ਇਹ ਨਹਿਰ ਤੇ ਕੀ ਕਰਨ ਗਈ ਸੀ?
ਇਹ ਤਾਂ ਇਸੇ ਨੂੰ ਪੁੱਛ ਲੈ ਕੀ ਕਰਨ ਗਈ ਸੀ। ਮੇਰੀਆਂ ਤਾਂ ਲੱਤਾਂ ਦਰਦ ਕਰਦੀਆਂ ਸੀਗੀਆਂ, ਮੈਂ ਤਾਂ ਪਿੰਡਾਂ ਦੇ ਡਾਕਟਰ ਤੋਂ ਮੱਖਣ ਤੋਂ ਦਵਾਈ ਲੈਣ ਗਈ ਸੀਗੀ।
ਕਰਦੀਆਂ ਸੀ ਤੇਰੀਆਂ ਲੱਤਾਂ ਦਰਦ। ਨਹੀਂ ਬਸ ਬਸ, ਮੈਨੂੰ ਸਾਰਾ ਹੀ ਪਤਾ, ਬਸ ਕਰ ਟਕੀ ਰਹਿ।
ਮੇਰੀ ਗੱਲ ਸੁਣ ਪੁੱਤ ਵੀਰਪਾਲ, ਤੂੰ ਕਿੱਥੇ ਗਈ ਸੀ? ਤੈਨੂੰ ਪਤਾ, ਤੈਨੂੰ ਕਿੱਥੇ ਪਿੱਛੇ ਪਰਵਾਹ ਹੈਗੀ ਸੀ ਕਿਸੇ ਦੀ, ਆਪਦੇ ਭਰਾ ਦੀ? ਹੈ ਮਾੜਾ ਮੋਟਾ ਆਪਦੀ ਮਾਂ ਬਾਰੇ, ਆਪਦੇ ਭਰਜਾਈ ਬਾਰੇ ਤਾਂ ਸੋਚ ਲੈਂਦੀ।
ਹਾਂ ਹਾਂ, ਸੋਚਦੀ ਭਰਜਾਈ ਬਾਰੇ, ਬਹੁਤ ਖੰਡ ਵਾਂਗੂ ਰੱਖਦੀ ਐ ਨਾ। ਉਹ ਦੂਜਾ ਪਤਾ ਨੀ ਕਿੱਥੇ ਨਿਕਲਿਆ ਹੋਇਆ ਕਿੱਥੇ ਨਾ, ਜਮਾਂ ਨੀ ਦੇਖਦਾ ਹੈਗਾ।
ਨਹੀਂ ਬਥੇਰਾ ਰੱਖਦੀ ਆ।
ਜਾ ਵਗ ਜਾ ਪੁੱਤ, ਆ ਬੰਨੇ ਤੇਰੇ ਮੂਹਰੇ ਹੱਥ, ਨਾ ਅਸੀਂ ਆਈਏ ਨਾ ਅਸੀਂ ਜਾਈਏ।
ਆਹੋ, ਉਹਨੇ ਕਾਹਨੂੰ ਕੰਮ ਕਰਨਾ?
ਹਾਂ
ਉਹ ਕੰਬਾਈਨ ਤੇ ਗਿਆ ਹੋਇਆ 2 ਦਿਨਾਂ ਦਾ, ਉਹਨੂੰ ਬਹੁਤ ਕੰਮ ਨੇ, ਉਹ ਇਕੱਲਾ ਇਸੇ ਕੰਮਾਂ ਵਾਸਤੇ ਨਹੀਂ ਹੈਗਾ।
ਆਹੋ, ਇਸੇ ਕੰਮਾਂ ਖਾਤਰ ਨੀ ਹੈਗਾ, ਮਾੜਾ ਮੋਟਾ ਸਾਰ ਤਾਂ ਲੈ ਲੈ ਵੀ ਪਿੱਛੋਂ ਮੇਰੀ ਭੈਣ ਨਾਲ ਕੀ ਕੁਛ ਕਰਦੀ ਐ ਇਹ।
ਨਾਲ ਮੇਰੀ ਗੱਲ ਸੁਣ ਪੁੱਤ, ਹੈਂ ਕਿਸੇ ਦੇ ਮਗਰ ਨਹੀਂ ਲੱਗੀਦਾ ਹੁੰਦਾ, ਲੋਕਾਂ ਦਾ ਕੰਮ ਤਾਂ ਭੜਕਾਉਣਾ ਹੁੰਦਾ, ਨਾਲੇ ਸ਼ਰੀਕ ਤਾਂ ਮਿੱਟੀ ਦੇ ਮਾਨ ਨਹੀਂ, ਮਿੱਟੀ ਦੇ। ਹੈਂ ਤੂੰ ਐਵੇਂ ਨਾ ਕਿਸੇ ਦੇ ਮਗਰ ਲੱਗਿਆ ਕਰ।
ਹਾਂ, ਐ ਕਹਿੰਦੇ ਨਾ, ਇਹ ਤਾਂ ਫੇਰ ਵੀ ਮਾਸ ਦੇ ਨੇ।
ਨਹੀਂ ਬੱਸ ਕਰ, ਜਾਣਦੀ ਆ ਮੈਂ ਤੈਨੂੰ ਚਾਚੀ ਨੂੰ। ਚੱਲ ਤੂੰ ਚੱਲ ਪੁੱਤ।
ਮੈਂ ਤਾਂ ਉਹੀ ਨੀ ਤੇਰੀ ਡੇਲੀ ਚੜਦੀ ਇਹੋ ਜਿਹੀ ਮਲੰਗੜੀ।
ਮੇਰੀ ਗੱਲ ਸੁਣ ਵੀਰਪਾਲ ਪੁੱਤ, ਕਿਸੇ ਦੇ ਮਗਰ ਨਹੀਂ ਲੱਗੀਦਾ ਹੁੰਦਾ, ਨਾਲੇ ਸ਼ਰੀਕ ਤਾਂ ਮਿੱਟੀ ਦੇ ਮਾਨ ਨਹੀਂ, ਲੋਕਾਂ ਦਾ ਕੰਮ ਤਾਂ ਬਹੁਤ ਗੱਲਾਂ ਬਣਾਉਣੀਆਂ ਹੁੰਦੀਆਂ। ਨਾਲੇ ਆ ਚਾਚੀ ਇਹ ਤਾਂ ਫਿਰ ਵੀ ਸ਼ਰੀਕਣੀ ਆ, ਨਹੀਂ ਆਪਣੇ ਤੇ ਤਾਂ ਜਮੀ ਨਹੀਂ ਰਾਜੀ ਹੈਗੀ, ਰਹਿੰਦੀ ਖੁੰਦੀ ਬਸ ਮੇਰੇ ਤੇ ਤਾਂ ਉਹੀ ਲੱਗਦੀ ਆ ਇਹ, ਪਤਾ ਨਹੀਂ ਕਾਹਤੋਂ। ਤੇ ਨਾਲੇ ਮੇਰੀ ਗੱਲ ਸੁਣ, ਤੂੰ ਗਈ ਕਿੱਥੇ ਸੀ ਮੈਨੂੰ ਐਂ ਦੱਸ।
ਭਾਬੀ, ਚਾਚੀ ਦਾ ਕੋਈ ਕਸੂਰ ਨਹੀਂ ਇਹਦੇ 'ਚ।
ਨਹੀਂ ਫਿਰ ਕਸੂਰ ਕਿਹਦਾ? ਮੇਰਾ ਕਸੂਰ ਆ ਵੀ ਜਿਹੜਾ ਤੈਨੂੰ ਮੈਂ ਮਾੜਾ ਮੋਟਾ ਸਾਂਭ ਲੈਨੀ ਆਉਂਦੀ ਨੂੰ, ਹੈਂ ਜਦੋਂ ਸਹੁਰਿਆਂ ਤੋਂ ਆਉਂਦੀ ਆ, ਵਿਆਹ ਤੀ ਪੜ੍ਹਾਤਾ ਲਿਖਾਤਾ, ਹੋਰ ਮੈਂ ਦੱਸ ਕੀ ਕਰਦਾ? ਤੈਨੂੰ ਆਦੇ ਭਰਾ ਦੇ ਬਾਰੇ ਫਿਕਰ ਨਹੀਂ ਹੈਗਾ ਭੋਰਾ? ਉਹ ਕੰਮ ਤੇ ਜਾਂਦਾ ਕੱਲਾ ਕਹਿ ਰਿਹਾ ਹੈਗਾ, ਹੈਂ। ਤੇ ਚੱਲ ਕੋਈ ਨਾ, ਬਾਕੀ ਗੱਲਾਂ ਤਾਂ ਬਾਅਦ ਚੋਂ ਕਰਦੀ ਆਂ, ਤੂੰ ਆ ਅੰਦਰ ਆ ਜਾ।
ਮੇਰੇ ਸਾਲੇ ਦੀ ਹਜੇ ਤੱਕ ਨਹੀਂ ਆਈ, 1 ਵੱਜ ਗਿਆ। ਲੈ ਉਹਨਾਂ ਦੇ ਨਾਂ ਤਾਂ ਚਾਹ ਪਾਣੀ ਦੀ ਫਿਕਰ ਆ ਨਾ ਤੂੜੀ ਵਾਲਿਆਂ ਦੀ, ਪਤਾ ਨਹੀਂ ਕਿਹਦਾ ਕਿਹਦਾ ਘਰ ਪੱਟਦੀ ਫਿਰਦੀ ਏ। ਆਉਣ ਦੇ ਨੂੰ ਬਣਾਉ ਅੱਜ ਰੇਲ ਦੀ, ਮੈਂ ਕੰਮ ਧੰਦੇ ਜਾਣਾ, ਇਹਦਾ ਸਰੇ ਹੀ ਪਿਆ ਜਮੇ। ਆ ਜਾਂਦੇ ਇਹਨੂੰ ਢੀਕਾਂ ਦੇ ਅੱਜ ਫੇਰ ਹੀ ਜਾਵਾਂ ਕੰਮ ਤੇ ਤਾਂ।
ਹਾਏ ਹਾਏ, ਆ ਡਾਕਟਰ ਜੀ ਨੇ ਵੀ ਜਮਾਂ ਹੀ ਸ਼ਰਮ ਲਾ ਲਈ।
ਆ ਆ ਗਈ ਮੇਰੇ ਸਾਲੇ ਦੀ।
ਕਿੱਥੇ ਉਹ ਕਰੇ।
ਨਾ ਕਿਹਦੇ ਕਿਹਦੇ ਘਰ ਪੱਟਦੀ ਫਿਰਦੀ ਆ ਤੂੰ?
ਕਿਉਂ, ਕੀ ਹੋ ਗਿਆ? ਆਏ ਵੇ, ਆ ਬਤਾ ਯਾਰ ਵੇ, ਮੈਂ ਕੀ ਕਿਹਾ ਨਾ ਮੈਨੂੰ ਆ
ਹੈਂ? ਕਿਹਦੇ ਘਰੇ ਗਈ ਸੀ?
ਓਏ ਹੋਏ, ਬੇਟਾ ਵੇ ਹੋਏ ਕੀ ਮੈਂ
ਕਿਹਦੇ ਘਰੇ ਗਈ ਸੀ ਐਂ ਦੱਸ, ਕਿਹਦੇ ਘਰੇ ਗਈ ਸੀ? ਦੱਸ ਕਿਹਦਾ ਘਰ ਪੱਟਦੀ ਫਿਰਦੀ ਆ ਤੂੰ ਐਂ ਦੱਸ ਨਾ।
ਮੈਨੂੰ ਗੱਲ ਤਾਂ ਦੱਸ ਦੇ। ਮੈਂ ਤੈਨੂੰ ਕੌਣ ਬੇਟਾ ਤਾਂ ਆਇਆ।
ਮੈਂ ਕੰਮ ਧੰਦੇ ਜਾਣਾ, ਬਾਹਰ ਫਿਰਦੀ ਆ ਲੋਕਾਂ ਦੇ ਘਰਾਂ 'ਚ ਤੂੰ। ਐਂ ਦੱਸ ਬੈਠ ਪਹਿਲਾਂ ਕਿਹਦੇ ਘਰੇ ਗਈ ਸੀ ਇੱਥੇ ਤਾਂ ਦੱਸ, ਕਿਹਦੇ ਘਰੇ ਨਿਕਲੀ ਸੀ?
ਮੈਨੂੰ ਦੱਸ ਦੇ ਕੀ ਹੋਇਆ। ਮੈਂ ਕਿਹਦੇ ਜਾਣਾ, ਡਾਕਟਰ ਦਾ ਨਿਕਲੀ ਤੇ ਕੰਜਰ ਦੇ ਲੱਤਾਂ ਦੁਖੀ ਜਾਂਦੀਆਂ ਨੇ ਬੇ।
ਉਹਨਾਂ ਦੇ ਕੀ ਲੈਣ ਗਈ ਸੀ? ਦੁਖੀਆਂ ਦੀਆਂ ਤੇਰੀਆਂ ਵੱਡੀ ਅੰਮਾ ਦੀਆਂ ਲੱਤਾਂ।
ਇੱਕ ਤੈਨੂੰ, ਇੱਕ ਛੋਟੇ ਨੂੰ, ਦੋਨਾਂ ਨੂੰ ਵੇਚ ਕੇ ਆਉਂਗਾ ਮੋਗੇ ਦੇ ਮੰਡੀ ਤੋਂ ਪੁੱਤਰ ਉਹ ਦੇ।
ਤੂੰ ਵੇਚ ਹੀ ਆਇਆ।
ਮੇਰਾ ਜੀ ਕਰਦਾ ਵਾ ਕੰਜਰ।
ਬੇ ਮੈਨੂੰ ਤਾਂ ਦੱਸ ਹੋਇਆ ਕੀ ਹੈ?
ਨਿਕਲੀ ਕਿੱਥੇ ਸੀ ਆ? ਕਿਹਦੇ ਕਿਹਦੇ ਘਰ ਪੱਟਦੇ ਫਿਰਦੇ ਬਣੀ ਆ ਸਰਪੰਚ ਨੀ, ਤੈਨੂੰ ਨਾ ਬਣਾ ਦੇ ਸਰਪੰਚ ਨੀ।
ਮੈਂ ਡਾਕਟਰ ਤਾਂ ਨਿਕਲੀ ਸੀ ਤੇਰੇ ਪਿਓ ਦੇ ਮੇਰੇ ਦੇ, ਹੋਰ ਕਿੱਥੇ ਨਿਕਲਣਾ ਸੀ ਮੈਂ? ਕਿਹੜੇ ਕੰਜਰ ਦਾ ਘਰ ਪੱਟਾ ਗਿਆ ਤੈਨੂੰ?
ਡਾਕਟਰ ਦੇ ਟਿੰਡੇ ਲੈਣ ਗਈ ਸੀ?
ਦਵਾਈ ਲੈਣ ਗਈ ਸੀ, ਲੱਤਾਂ ਦੁਖੀਆਂ ਮੇਰੇ।
ਲਿਆ ਦਿਖਾ ਦਵਾਈ ਕਿੱਥੇ ਆ ਤੇਰੇ ਕੋਲ?
ਕਿਹੜੀ ਦਵਾਈ?
ਡਾਕਟਰ ਦੇ ਤਾਂ ਗਈਆਂ ਹੋਣਾ, ਦਵਾਈ ਤਾਂ ਲਿਆਂਦੀ ਹੋਊਗੀ।
ਟੀਕਾ ਲਾਇਆ ਉਹਨੇ, ਟੀਕਾ। ਮੈਨੇ ਗੋਲੀ ਗੱਲ ਚੜ ਜਾਂਦੀ ਹੈ, ਮੈਂ ਨਹੀਂ ਲੈਂਦੀ ਗੋਲੀਆਂ, ਨਾਲ ਪਤਾ ਤੈਨੂੰ। ਮੈਂ
ਤੇ ਲੋਕਾਂ ਦੇ ਘਰਾਂ 'ਚ ਕੀ ਲੈਣ ਜਾਂਦੀ ਆ, ਪਹਿਲਾਂ ਨਾ ਦੱਸ।
ਕਿਹੜਾ ਕੰਜਰ ਕਹਿੰਦਾ ਤੈਨੂੰ ਮੈਂ ਲੋਕਾਂ ਦੇ ਘਰਾਂ 'ਚ ਹੀ ਆਨੀ ਆ? ਮੇਰੇ ਮੂੰਹ ਤਾਂ ਲੈ ਕੇ ਆ।
ਮੈਂ ਖੁਦ ਦੇਖਿਆ ਤੈਨੂੰ।
ਖੁਦ ਦੇਖਿਆ ਨਾਲੇ ਹੋਰ ਕਿੱਥੋਂ ਰੋਡੇ ਲੱਗੇ ਨੇ, ਦੇਖੋ ਸੜਾ ਰੋਡਾ ਲੱਗਿਆ ਹੋਇਆ ਰਹਿੰਦਾ ਖੁੰਦਾ, ਨਾਲ ਤੂੰ ਵੀ ਲੱਗ ਜਾ ਉਹਦੇ ਪੁੱਤੇ ਦੇ।
ਤੇ ਨਾ ਉਹਨਾਂ ਨੇ ਚਾਹ ਪਾਣੀ ਕੌਣ ਬਣਾ ਕੇ ਦੇਊਗਾ? ਬਾਹਰ ਨਿਕਲੀ ਵੀ ਤਾਂ ਤੂੜੀ ਵਾਲਿਆਂ ਦੀ ਦੱਸੀ।
ਮੈਨੂੰ ਕਿਹੜਾ ਬਈ ਲਿਖ ਕੇ ਦਿੱਤਾ ਹੋਇਆ, ਜਿਹੜਾ ਦੁੱਧ ਬਾਟੇ ਮੂੰਹ ਲਾ ਕੇ ਪੀਂਦਾ ਚਾਹ ਬਣਾ ਦੇਣਗੇ। ਹਾਂ ਨਾ ਚੌੜਾ ਹੋਇਆ ਪਿਆ ਬਾਲੀ ਨਾ ਚੌੜਾ ਹੋਇਆ ਪਿਆ ਤਾਂ ਚੁਕਾ ਨਹੀਂ ਸਕਦਾ ਚਾਰ ਬੰਡਾ ਨਾਲ।
ਚਾਹ ਬਣਾ ਦੇਣੀ ਐ। ਬਾਹਲੀ ਜ਼ਬਾਨ ਚੱਲਣ ਲੱਗ ਗਈ ਤੇਰੀ ਮੈਨੂੰ ਲੱਗਦਾ। ਮੈਂ ਕੰਮ ਤੇ ਨਹੀਂ ਜਾਣਾ, ਵਿਹਲਾ ਤੇਰੇ ਵਾਂਗੂ।
ਜਾਣਾ ਨੇ ਕੰਮ ਤੇ ਇਹਨੇ ਨਾਲੇ ਹੋਰ। ਮੈਂ ਤਾਂ ਬਹੁਤ ਵਿਹਲੀ ਐ, ਮੈਂ ਤਾਂ ਬਹੁਤ ਵਿਹਲੀ ਐ। ਢਹਿ ਜਾਣੇ ਨੇ, ਕਿੱਥੋਂ ਰੋਡੇ ਲੱਗੇ ਨੇ, ਨਾ ਮਰਨ ਨਾ ਮਗਰੋਂ ਲਹਿਣ।
ਨਾ ਐਂ ਦੱਸ ਪਹਿਲਾਂ ਕਿਹਦੇ ਘਰੇ ਗਈ ਸੀ, ਕੀ ਉਂਗਲਾਂ ਲਾ ਕੇ ਆਈਆਂ?
ਬੇ ਕਿਹਦੇ ਜਾਣਾ ਸੀ, ਮੈਨੂੰ ਐ ਤਾਂ ਦੱਸ ਦੇ, ਗੱਲ ਕਿਹਦੀ ਕਰਦਾ ਤੂੰ?
ਮੈਂ ਨਾ ਮਾਰ ਕੇ ਮੂੰਹ ਰੰਗ ਲਾਲ ਕਰ ਦੂੰਗਾ। ਸਹੀ ਦੱਸ ਦੇ ਗੱਲ ਕੀ ਆ।
ਬੇ ਵੀਰਪਾਲ ਨਾ ਨਹਿਰ 'ਚ ਡਿੱਗਦੀ ਸੀਗੀ, ਮੈਥੋਂ ਪੁੱਛ ਲੈ, ਉਹਨੂੰ ਘਰੇ ਛੱਡ ਕੇ ਆਈ ਐ।
ਤੇ ਉਹਨਾਂ ਨੇ ਹੈ ਨਹੀਂ
ਹੈਗੀ ਐ, ਉਸੇ ਕੰਜਰੀ ਨੇ ਕੱਢੀ ਸੀ ਘਰੋਂ ਉਹ।
ਫੇਰ
ਫੇਰ ਮੈਂ ਤਾਂ ਸੁਣਦਾ ਨਾਲੇ ਤੂੰ ਨਾਲੇ ਉਹਨੂੰ ਸੁਣਾਉਣਾ ਇੱਥੇ।
ਸੁਣਾਉਣਾ ਉਹਨੂੰ ਕਿਵੇਂ ਵੀਰਪਾਲ ਹੁਣ?
ਠੀਕ ਹੈ ਹੁਣ।
ਠੀਕ ਆ, ਤੇ ਦੱਸ ਨਹੀਂ ਸਕਦੀ ਪਹਿਲਾਂ ਮੂੰਹ ਟੁੱਟਿਆ ਤੇਰਾ।
ਦੱਸ ਨੀ, ਮੌਕਾ ਦਿੱਤਾ, ਦਿੱਤਾ ਮੌਕਾ ਜਿਹਦਾ ਖਾਂਦਾ ਮੂੰਹ ਤੇ ਲੱਗਦਾ ਹੁਣ ਤੇਰਾ।
ਤੇ ਹੁੱਜੇ ਤੇ ਲੱਤਾਂ ਹੀ ਤੇਰੀਆਂ ਛੱਤਰ ਖਾਣ ਵਾਲੀਆਂ, ਆਦਤਾਂ ਹੀ ਤੇਰੀਆਂ।
ਤੇ ਹੈਗੇ ਨੇ ਨਾ ਹੋਇਆ ਵਰਗੇ ਨੇਗੇ।
ਤੇ ਮੈਂ ਤੇਰੇ ਵਾਂਗ ਥਾਣੇ ਠੋਣੇ ਨਹੀਂ ਜਾਣਾ, ਤੁਰੀ ਫਿਰਦੀ ਹੋਈ ਕਿਤੇ ਵੀ ਵਗ ਜੂਗਾ, ਮੈਂ ਨਹੀਂ ਜਾਂਦਾ ਜਾਂਦਾ।
ਪਹਿਲਾਂ ਕਿਹੜਾ ਤੂੰ ਮੇਰੇ ਨਾਲ ਇੱਥੇ ਸਾਥ ਦਿੰਦਾ ਸੀ ਮੇਰਾ? ਸਾਥ ਤਾਂ ਮੇਰਾ ਕਿਤੇ ਜ਼ਿੰਦਗੀ 'ਚ ਦਿੱਤਾ ਹੀ ਨਹੀਂ। ਜੇ ਮਾੜਾ ਮੋਟਾ ਨਾਲ ਹੁੰਦਾ ਨਾ, ਦੇਖੋ ਕੁੜੀ ਨੂੰ ਕੁਛ ਕਹਿ ਜਾਵੇ, ਮਜਾਲ ਆ ਕੁੜੀ ਵੀ ਨਹਿਰ 'ਚ ਛਾਲ ਮਾਰਦੀ ਹੋ ਜਾਂਦੀ।
ਦਿੱਤਾ ਕਿਉਂ ਨਹੀਂ? ਕਹਿ ਜਾਂਦੇ। ਤੇ ਮੈਂ ਦੱਸ ਕੀ ਕਰਾਂ, ਉਹਨਾਂ ਦੇ ਆਪਦੇ ਹੈਗੇ ਆ।
ਆਪਦੇ ਬੇ ਆਪਦੇ ਦੇਖਣ ਨੂੰ ਆ, ਉਹ ਤਾਂ ਮਾਰਨ ਚ ਤੁਲੇ ਹੋਏ ਨੇ ਕੁੜੀ ਨੂੰ।
ਮਾਨ ਚੱਲ ਆਪਾਂ ਐ ਚੱਲ ਕੇ ਆਉਂਦਾ ਨਾ ਵੀਰਪਾਲ ਕੇ ਘਰੇ।
ਹਾਂ ਬਾਬ ਚੱਲੀ, ਪੁੱਛ ਲਈ ਵੀਰਪਾਲ ਨੂੰ ਨਾਲੇ ਵੀ ਨਹਿਰ 'ਚ ਛਾਲ ਕਾਹਤੋਂ ਮਾਰ ਦਿੱਤੀ, ਕਿਹਨੇ ਕਿਹਾ ਸੀਗਾ? ਆਇਆ ਵੱਡਾ ਹਮਾਇਤੀ ਉਹਨਾਂ ਵਾਲਾ, ਪਤਾ ਨੀ ਕੀ ਘੋਲ ਤੇ ਪਾਇਆ ਸਿਰ ਚ ਉਹਨਾਂ ਨੇ, ਕੀ ਨਾ ਪਾਇਆ ਦੋਨਾਂ ਜੀਆਂ ਨੇ, ਉਹਨਾਂ ਦੀ ਬੋਲੀ ਬੋਲਦਾ ਹੈਗਾ।
ਆਇਆ ਤੈਨੂੰ ਮੈਂ ਕਿਹਾ ਸਰਪੰਚ ਨਹੀਂ ਬਣਾਉਣ ਦੇ,
ਬੇ ਜੇ ਮੈਨੂੰ ਸਰਪੰਚ ਨਹੀਂ ਬਣਾਇਆ ਹੁੰਦਾ ਨਾ, ਪਹਿਲਾਂ ਤਾਂ ਕੱਢਦੀ ਤੇਰੇ ਭਾਈ ਨੂੰ ਵੱਡੇ ਨੂੰ ਜਿਹੜਾ ਛੜਾ ਹੈਗਾ, ਫੇਰ ਕੱਢਦੀ ਤੈਨੂੰ, ਸਾਰੇ ਪਿੰਡ ਦਾ ਖੋਰ ਸਾਫ਼ ਹੋ ਜਾਂਦਾ ਪਿੰਡ ਚ।
ਤੇ ਹੁਣ ਕੱਢ ਕੇ ਦੇਖ ਲਾ।
ਸਰਪੰਚ ਨੀ ਨਾ
ਹਾਂ ਔਕਾਤ ਹੀ ਹੈ ਨੀ ਸਰਪੰਚ। ਚੱਲ ਰੋਟੀਆਂ ਲਾ ਨਾਲੇ ਉਹਨੇ ਚਾਹ ਚੂ ਬਣਾ ਚੱਲ।
ਮੈਥੋਂ ਨੀ ਕਿਸੇ ਦਾ ਲੰਗਰ ਪੱਕਦਾ, ਪੈਣੀ ਆ ਮੈਂ ਗੋਲੀ ਥੋੜੀ ਆ ਕੰਜਰਾਂ ਦੇ।
ਤੇਰਾ ਬਣਾਉਂ ਜਹਾਜ਼ ਕਦੇ ਕੋਈ ਨਹੀਂ ਟਿੱਕੇ ਜੜ ਜੀ ਤੂੰ। ਇਹਨੂੰ ਚਮਲਾ ਰੱਖਿਆ, ਉਂਗਲਾਂ ਵਾਲੀਆਂ ਲਾਉਂਦੀ ਇਹਨੂੰ ਵੀ, ਇਹਨੂੰ ਕਰਨ ਦੇ ਲੋਟ। ਚੱਲ ਪੈਨੇ ਆ, ਆਪੇ ਹੀ ਬਣਾ ਦੂ ਰੋਟੀਆਂ, ਫੇਰ ਹੀ ਦੇਖਾਂਗੇ 10 ਕੁ ਮਿੰਟਾਂ ਨੂੰ। ਨਹੀਂ ਇਹਦੇ ਤੌਣੀ ਲਾਉਣੀ ਪਊਗੀ। ਚਲੋ ਪੈ ਜਾਓ ਯਾਰ।
ਬੈਠ।
ਮੈਨੂੰ ਆਏਂ ਦੱਸ, ਪਾਣੀ ਲਿਆਵਾਂ ਘੁੱਟ?
ਨਹੀਂ ਭਾਬੀ।
ਪਹਿਲਾਂ ਮੈਨੂੰ ਸੱਚੋ ਸੱਚ ਦੱਸ, ਤੂੰ ਗਈ ਕਿੱਥੇ ਸੀ? ਤੈਨੂੰ ਪਤਾ ਕਿੰਨਾ ਫਿਕਰ ਹੋਇਆ ਪਿਆ ਸੀਗਾ।
ਭਾਬੀ, ਮੇਰਾ ਤਾਂ ਨਾ ਜਿਉਣ ਨੂੰ ਜੀ ਨਹੀਂ ਕਰਦਾ, ਮੇਰਾ ਮਰਨ ਨੂੰ ਜੀ ਕਰਦਾ, ਮੈਂ ਨਹੀਂ ਜਿਉਣਾ।
ਨੀ ਮਰ ਕੇ ਜਾਏਂਗੀ ਕਿੱਥੇ? ਪਹਿਲਾਂ ਤੇਰੀ ਮਾਂ ਮਰ ਗਈ, ਹੁਣ ਤੂੰ ਮਰ ਜਾ, ਫਿਰ ਲੋਕ ਕੀ ਕਹਿਣਗੇ? ਲੋਕ ਤਾਂ ਤੈਨੂੰ ਹੀ ਮਾੜਾ ਕਹਿਣਗੇ, ਲੋਕਾਂ ਨੇ ਸਾਨੂੰ ਨਹੀਂ ਮਾੜਾ ਕਹਿਣਾ। ਅਗਲਾ ਕਹਿੰਦਾ ਪਤਾ ਨਹੀਂ ਕੁੜੀ ਦੇ ਵਿੱਚ ਕੋਈ ਗਲਤੀ ਸੀ ਤਾਂ ਮਰ ਗਈ।
ਲੋਕਾਂ ਦਾ ਕੀ ਆ ਭਾਬੀ, ਗਈ ਆ।
ਨਹੀਂ ਲੋਕਾਂ ਦਾ ਹੀ ਆ ਸਾਰਾ ਕੁਛ, ਹੈਂ? ਲੋਕਾਂ ਦੀ ਲੱਜੇ ਮਾਰਦੀ ਹੈਗੀ। ਤੂੰ ਮਰਨ ਨੂੰ ਹੁਣ ਮਰ ਜਾ, ਮਾਰ ਦਿੰਨੀ ਆ ਤੈਨੂੰ ਮੈਂ।
ਭਾਬੀ, ਮੈਂ ਨਹੀਂ ਜਿਉਣਾ, ਮੈਨੂੰ ਮਰ ਜਾਣ ਦਿਓ।
ਨੀ ਦੁੱਖ ਕੀ ਆ ਮੈਨੂੰ ਐ ਤਾਂ ਦੱਸ ਦੇ, ਦੁੱਖ ਕੀ ਆ ਤੈਨੂੰ?
ਚਾਚੀ ਨੇ ਕਿਉਂ ਬਚਾਇਆ? ਭਾਬੀ, ਦੁੱਖ ਹੀ ਆ, ਇੱਥੇ ਆਉਣੀ ਆ ਤੇ ਤੂੰ ਕੀ ਕੁਛ ਨਹੀਂ ਕਰਦੀ ਮੇਰੇ ਨਾਲ, ਉੱਥੇ ਜਾਂਦੀ ਆ ਤੇ ਮੇਰੀ ਸੱਸ।
ਮੇਰੀ ਗੱਲ ਸੁਣ ਪੁੱਤ, ਮੇਰੀ ਗੱਲ ਸੁਣ, ਮੈਂ ਬੜਬੋਲੀ ਜ਼ਰੂਰ ਆ ਪਰ ਦਿਲ ਦੀ ਨਹੀਂ ਮਾੜੀ ਹੈਗੀ। ਤੂੰ ਐਵੇਂ ਨਾ ਮੇਰੀਆਂ ਗੱਲਾਂ ਤੇ ਗੁੱਸਾ ਕਰਿਆ ਕਰ, ਕੋਈ ਨਾ। ਹੈਂ, ਚੱਲ ਤੂੰ ਨਾ ਆਰਾਮ ਕਰ 2 ਮਿੰਟ, ਠੀਕ ਆ?
ਕੋਈ ਨਹੀਂ ਭਾਬੀ, ਭਾਬੀ ਮੈਂ ਨਹੀਂ ਜਿਉਣਾ।
ਜੇ ਤੈਨੂੰ ਮਰਨ ਦਾ ਸ਼ੌਂਕ ਆ ਨਾ, ਇਹ ਇੱਛਾ ਤੇਰੀ ਬਹੁਤ ਜਲਦੀ ਪੂਰੀ ਹੋਊ। ਪੂਰੀ ਕੌਣ ਕਰੂ? ਮੈਂ।
ਭਾਬੀ, ਕੁਛ ਕਿਹਾ?
ਨਾ ਨਾ, ਕੁਛ ਨਹੀਂ ਕਿਹਾ, ਚੱਲ ਤੂੰ ਆਰਾਮ ਕਰ।
ਹੁਣ ਦੇਖ ਲਾ ਭਾਬੀ ਕਿੰਨਾ ਮਿੱਠਾ ਬੋਲਦੀ ਹੈ। ਜੇ ਐਂ ਵਰਤੇ ਮੇਰੇ ਨਾਲ, ਐਂ ਬੁਲਾਵੇ ਮੈਨੂੰ, ਮੈਂ ਕਿਉਂ ਇਹੋ ਜਿਹੀ ਗਲਤੀ ਕਰਾਂ?
ਲੱਗਦਾ ਹੈ ਵੀ ਅੱਜ ਘੱਟ ਪਈਆਂ, ਤੇ ਜਾ ਕੇ ਪੁੱਛੀਏ ਤਾਂ ਸਹੀ ਭਰਜਾਈ ਦਾ ਕੀ ਹਾਲ ਹੈ। ਚੱਲ।
ਹਾਂ ਦੇਖ ਲੈ, 2 ਮਿੰਟ ਘਰੋਂ ਗਈਆਂ, ਕਿਵੇਂ ਬਾਜ਼ਾਰ ਲਾਏ ਪਏ ਨੇ ਨਪੁੱਤਿਆਂ ਨੇ। ਹਾਂਜੀ ਕਰਦਾ ਚੱਕ ਇੱਟ ਮਾਰਾਂ। ਦੇਖ ਲਾ ਨਪੁੱਤਿਆਂ ਨੇ, 5 ਮਿੰਟ ਹੋਏ ਨੇ ਘਰੋਂ ਗਈ ਨੂੰ, ਕਿਵੇਂ ਗਰੇ ਲਾਏ ਨੇ ਮਾਂਜ ਮਾਂ ਲੱਕ ਲੱਕ ਭਾਂਡੇ ਇੱਥੇ।
ਉਹ ਕਿਵੇਂ ਭਾਈ ਆਏ ਜੇ ਧਰਦੇ ਹੋ, ਕੁਛ ਦੁਖਦਾ ਹੈ?
ਹਾਂ ਹੋਵੇ ਦੁਖਦਾ ਕੁਛ, ਲੱਤਾਂ ਦੁਖੀ ਜਾਂਦੀਆਂ ਨੇ, ਤੈਂ ਦੱਸ ਕੀ ਲੈਣਾ ਹੈਗਾ?
ਉਹ ਭਾਈ ਚਾਹ ਕਰਨੀ ਸੀ।
ਮੈਥੋਂ ਨੀ ਚੱਲੂਗਾ ਬਣਦਾ, ਚੁੱਪਚਾਪ ਕਰਕੇ ਆਪਦੀ ਕਰਕੇ ਪੀ ਲੋ।
ਲੱਗਦਾ ਮਰਮਤ ਤਾਂ ਘੱਟ ਹੋਈ ਹੈ।
ਨਾ ਤੇਰਾ ਕੀ ਮਤਲਬ ਹੈ ਕਹਿਣ ਦਾ ਵੀ?
ਲੈ, ਦੇਖਿਆ ਸੀ ਮੈਂ ਉੱਥੋਂ। ਹਾਂ, ਮਰੰਮਤ
ਦੇਖਿਆ ਸੀ ਪੈ ਜਾਣੇ ਤਾਂ ਮੱਥੇ ਤੇ ਮਾਰੂ ਟਾਪਾ।
ਕੱਪ ਕੋਈ ਨੀ, ਤੇਰੀ ਮੁਰੰਮਤ ਸਮਾਰ ਕੇ ਕਰਾਉਂ ਕਿਤੇ ਕਹਿ ਕੇ।
ਦੇਖਿਆ ਸੀ ਇਹਨੇ ਕਹਾ। ਸਮਾਰ ਕੇ ਕਰਾਏਗਾ ਨਾਲੇ ਹੋਰ, ਨਾਲੇ ਕੰਜਰਾ ਤੈਨੂੰ ਤੇ ਨਾਲੇ ਉਹਨੂੰ, ਦੋਨਾਂ ਨੂੰ ਮੋਟੇ ਦੀ ਮੰਡੀ ਤੇ ਵੇਚ ਕੇ ਆਊਂ ਨਪੁੱਤਿਆਂ ਨੂੰ।
ਠੀਕ।
ਕਿੱਥੋਂ ਰੋਡੇ ਲੱਗੇ ਨੇ, ਇਹ ਤਾਂ ਸੀਰੀ ਪਾਈ ਵੀ ਚੰਗੇ ਹੁੰਦੇ ਨੇਗੇ, ਮਾੜਾ ਮੋਟਾ ਘਰ ਦਾ ਕੰਮ ਤਾਂ ਕਰ ਲਾ ਦੇ ਨੇ। ਟਹਿ ਜਾਣੇ ਨੇ ਬਾਰੀ ਬੱਟੇ ਲਾਹ ਬੰਨ ਰੱਖੀ ਐ। ਆਉਂਦਾ ਪਿੰਡ ਆਇਆ ਖੁਰਕਦਾ ਕੰਜਰ ਦਾ ਪਾਂ ਪਈ ਲੱਗਦੀ ਐ ਜਿਵੇਂ ਕਰਦੇ ਜਲੂਗਾ ਇਹਨੂੰ।
ਹਾਏ ਹਾਏ ਨੀ, ਇਹਨੇ ਵੀ ਦੇਖ ਲਈਆਂ ਪੈਂਦੀਆਂ। ਬੋ ਮੈਂ ਮਰ ਜਾ, ਮੇਰੇ ਤਾਂ ਪਿੰਡ 'ਚ ਇੰਨੀ ਚੜਾਈ ਸੀਗੀ, ਹੁਣ ਤਾਂ ਮੇਰੀ ਜਮਾ ਪੱਟੀ ਮੇਸ ਹੋ ਜਾਊਗੀ, ਮੇਰੀ ਤਾਂ ਬੇਇੱਜ਼ਤੀ ਹੋ ਜਾਊਗੀ ਪਿੰਡ ਦੇ ਵਿੱਚ। ਇਹ ਤਾਂ 10 ਕੋਲੇ ਦੱਸੂਗਾ ਜਾ ਕੇ, ਇਹਦੇ ਕਿਹੜਾ ਕੰਜਰ ਦੇ ਮੂੰਹ ਤੇ ਕੋਈ ਚੇਪੀ ਲਾ ਦੂਗਾ, ਇਹ ਤਾਂ ਫਿਰ ਵੀ ਉਹਨਾਂ ਨੂੰ ਕਰੀ ਜਾਊਗਾ ਵੀ ਇਹਦੇ ਪੰਗਾ ਸੀ। ਬੋ ਮੈਂ ਮਰ ਜਾ, ਨਾਨ ਪੁੱਤਾਂ ਐ ਦੇਖੇ ਵੀ ਕੋਈ ਸਾਹਮਣੇ ਖੜਾ ਜਾਂ ਨਾ, ਜਿੱਥੇ ਜੀ ਕਰਦਾ ਉੱਥੇ ਢਹਿ ਜਾਂਦਾ ਕੁੱਟਣ ਢਹਿ ਜਾਣਾ। ਪਹਿਲਾਂ ਤਾਂ ਇਸੇ ਦਾ ਹਿਸਾਬ ਕਰੂੰਗੀ ਅੱਜ, ਬਾਅਦ ਚ ਦੇਖੀ ਜਾਊ। ਹਾਂ, ਪਏ ਰਹੋ, ਅੱਗ ਲੱਗੋ, ਮੈਥੋਂ ਨਹੀਂ ਮਾਂਜੇ ਜਾਂਦੇ ਹੁਣ।
ਤਾਈ ਮੱਥਾ ਟੇਕਦੀ ਆ।
ਜਿਉਂਦੀ ਰਹੇ।
ਕਿਵੇਂ ਆ, ਠੀਕ ਆ ਤਾਈ?
ਹਾਂ ਠੀਕ ਹੈ ਬਿੱਲੇ।
ਕੀ ਕਰੀ ਜਾਂਦੀ ਸੀ, ਬੈਠੀ ਸੀ ਹੈਂ?
ਬੈਠੀ ਆ ਪੁੱਤ।
ਕਿਵੇਂ, ਵਧੀਆ ਪੜ੍ਹੀ ਜਾਂਦੀ ਆ ਪੋਤੀ?
ਹਾਂ ਵਧੀਆ ਪੜ੍ਹੀ ਜਾਂਦੀ ਹੈ।
ਚੱਲ ਵਧੀਆ ਤਾਈ।
ਹਾਂ।
ਮੈਂ ਤਾਂ ਨਾ ਤਾਈ ਇੱਕ ਤੇਰੇ ਕੋਲੇ ਕੰਮ ਆਈ ਸੀ।
ਕਿਵੇਂ ਪੁੱਤ?
ਕੀ ਦੱਸਾਂ, ਤੈਨੂੰ ਪਤਾ ਤਾਈ ਮੈਂ ਹੋਰ ਤਾਂ ਕਿਸੇ ਕੋਲੇ ਜਾਂਦੀ ਨਹੀਂ, ਦੁੱਖ ਸੁੱਖ ਕਰਦੀ ਨਹੀਂ।
ਹਾਂ ਪੁੱਤ।
ਇੱਕ ਤੂੰ ਹੀ ਆ ਜਿਹਦੇ ਕੋਲੇ ਆ ਕੇ ਮਾੜਾ ਜਿਹਾ ਢਿੱਡ ਫਰੋਲ ਲੈਂਦੀ ਆ।
ਹਾਂ ਹਾਂ।
ਨਾ ਜਿਹੜੀ ਆਪਣੀ ਅਮਨ ਨਹੀਂ ਹੈਗੀ ਸਾਡੀ ਉਹ ਚਾਚੀ।
ਅੱਛਾ।
ਹਾਂ, ਉਹ ਨਾ ਬਲਾਈ ਸਾਡੇ ਘਰ ਦੇ ਵਿੱਚ ਦਖਲਅੰਦਾਜ਼ੀ ਕਰਦੀ ਆ।
ਨਹੀਂ ਪੁੱਤ ਤਾਂ ਹੈ ਹੀ ਇਹ।
ਹੈ ਤਾਂ ਇਹ ਸਾਡਾ ਨਾ ਨਨਾਣ ਭਰਜਾਈ ਚ ਫਰਕ ਪਵਾਉਂਦੀ ਆ 24 ਘੰਟੇ। ਕੁੜੀ ਨੂੰ ਚੱਕਾਂ ਦੇਈ ਜਾਂਦੀ ਆ, ਦੇਈ ਜਾਂਦੀ ਆ। ਨਹੀਂ ਦੱਸ ਪਹਿਲਾਂ ਤਾਈ, ਅਸੀਂ ਕਿਹੜਾ ਕੁੜੀ ਦਾ ਮਾੜਾ ਸੋਚਾਂਗੇ? ਹਾਂ। ਲੈ ਫੇਰ ਸਾਰਾ ਦਿਨ ਕੁੜੀ ਨੂੰ ਆਏਂ ਟਿੰਡੀ ਦੇ ਬੀਜ ਤੇ ਚੱਕੀ ਰੱਖਦੀ ਆ।
ਨਹੀਂ ਸੋਚ।
ਪੁੱਤ ਤੂੰ ਆਏਂ ਕਰਿਆ ਕਰ, ਜੇ ਤੇਰੀ ਮਾਂ ਮਰ ਗਈ ਅਸੀਂ ਬੈਠੇ ਆ ਨਾ, ਭਲਾ ਅਸੀਂ ਕਿਹੜਾ ਨੰਦ, ਅਸੀਂ ਕਿਹੜਾ, ਮੈਂ ਕਿਹੜਾ ਉਹਦੀ ਭਰਜਾਈ ਨਹੀਂ ਲੱਗਦੀ।
ਭਰਜਾਈ ਨਹੀਂ ਲੱਗਦੀ।
ਹੈਂ, ਮੈਂ ਕਿਹੜਾ ਆਪਦੀ ਕੁੜੀ ਦਾ ਮਾੜਾ ਸੋਚੂੰਗੀ ਜਾਂ ਉਹਦਾ ਭਰਾ ਮਾੜਾ ਸੋਚੂਗਾ?
ਹਾਂ ਨਹੀਂ ਪੁੱਤ ਸੋਚਦੇ।
ਹਾਂ, ਤੇ ਹੁਣ ਮੈਂ ਕੀ ਕਰਾਂ ਇਹਦਾ?
ਨਹੀਂ ਪੁੱਤ ਉਹ ਤਾਂ ਹੈ ਹੀ ਇਹ ਜੀ, ਸੱਤ ਘਰ ਤਾਂ ਡੈਣ ਵੀ ਛੱਡ ਦਿੰਦੀ ਹੈ। ਇਹ ਬਹੁਤ ਚੰਦਰੀ ਹੈ ਪੁੱਤ, ਤੇ ਹੈ ਹੀ ਨਹੀਂ ਚੱਕ ਲੋਕਲ ਸਿਆਣੀ।
ਸਹੀ ਗੱਲ ਆ। ਸਿਆਣੀ ਤਾਂ ਪਤਾ, ਉਹ ਤਾਂ ਆਪਦੇ ਬੰਦੇ ਦੀ ਨਹੀਂ ਬਣੀ, ਜਦੋਂ ਦੇਖੋ ਉਹਨੂੰ ਸਿੱਧੇ ਮੂੰਹ ਨਹੀਂ ਬੋਲਦੀ ਲੈ।
ਹਾਂ ਉਹ ਮੁੰਡੇ ਨੂੰ ਬੋਲਦੀ ਨਹੀਂ ਆਪਦੇ ਘਰ ਵਾਲੇ ਨੂੰ ਸਿੱਧੇ।
ਹਾਂ, ਸਿੱਧੇ ਮੂੰਹ ਨਹੀਂ ਬੋਲਦੀ ਦੱਸ।
ਹਾਂ
ਪਰ ਇਹ ਜਨਾਨੀ ਆ ਭਲਾ?
ਖਰਾਬ ਹੈ।
ਬਾਹਲੀ ਖਰਾਬ ਆ, ਚੱਕਵੀਂ ਵਾਲੀ ਆ ਸਾਰਾ ਦਿਨ।
ਜਿਹੜੀ ਜਿਹੜੀ ਜਨਾਨੀ ਆਪਦੇ ਬੰਦੇ ਦੇ ਮੂਹਰੇ ਬੋਲ ਪਈ ਉਹ ਕੋਈ ਜਨਾਨੀ ਹੈ?
ਸਹੀ ਗੱਲ ਆ ਤਾਈ।
ਉਹ ਜਨਾਨੀ ਨਹੀਂ, ਚੱਕਵੀਂ ਹੈ, ਡਰਦੀ ਨਹੀਂ।
ਡਰਦੀ ਨਹੀਂ ਕਿਸੇ ਤੋਂ।
ਹਾਂ।
ਨਾਲੇ ਮੇਰੀ ਗੱਲ ਸੁਣ, ਉਹ ਰਹਿੰਦਾ ਖੁੰਦਾ ਦੇਖੋ ਉਹਦਾ ਜੇਠ ਸੜਾ ਹੈਂ, ਉਹਨੂੰ ਦੇਖ ਲਾ, ਰੋਟੀ ਨੀ ਟੁੱਕ ਨੀ ਦਿੰਦੀ ਹੈਂ।
ਛੜਾ ਹਾਂ।
ਉਹਨੂੰ ਕਿਹੜਾ ਕਿੱਲੇ ਨੀ ਜ਼ਮੀਨ ਦੇ ਆਉਂਦੇ, 6 ਕਿੱਲੇ ਜ਼ਮੀਨ ਆਉਂਦੇ ਆ ਝੋਟੇ ਦੇ ਸਿਰ ਵਰਗੇ।
ਤੇ ਰੋਟੀ ਵੇਲੇ ਮੱਚਦੀ ਹੈ।
ਰੋਟੀ ਵੇਲੇ ਮੱਚਦੀ ਆ।
ਹਾਂ ਫਿਰ ਮਾੜਾ ਕੰਮ ਹੈ, ਚੰਗਾ ਨਹੀਂ।
ਹਾਂ, ਚੰਗਾ ਤਾਂ ਆਪ ਹੀ ਨਹੀਂ ਹੈਗਾ।
ਹਾਂ।
ਜ਼ਮੀਨ ਤਾਂ ਕਿ ਮੈਨੂੰ ਮਿਲ ਜੇ ਸਾਰੀ ਤੇ ਰੋਟੀ ਮੈਨੂੰ ਦੇਣੀ ਨਾ ਪਵੇ।
ਹਾਂ ਰੋਟੀ ਦੇਣੀ ਨਾ ਪਵੇ। ਇਹ ਪੁੱਤ ਹੈ ਨਹੀਂ, ਬੜੀ ਚੰਦਰੀ ਹੈ।
ਕੀ ਕੀਤਾ ਜਾਵੇ ਬੇਬੇ? ਮੇਰੀ ਗੱਲ ਸੁਣ, ਹੁਣ ਤੈਨੂੰ ਕੀ ਦੱਸਾਂ, ਹੁਣ ਨਾ ਸਾਡੀ ਕੁੜੀ ਮਾੜਾ ਮੋਟਾ, ਚੱਲ ਜੇ ਮਾੜਾ ਮੋਟਾ ਕੋਈ ਗਲਤੀਆਂ ਫਲਤੀਆਂ ਹੋ ਜਾਂਦੀਆਂ, ਨੰਦ, ਹਾਂ, ਨੰਦਾਂ ਨੂੰ ਭਰਜਾਈਆਂ ਘੂਰ ਹੀ ਦਿੰਦੀਆਂ ਹੈ।
ਇਹਦਾ ਕੁਛ ਨਹੀਂ ਬਣਦਾ। ਹੋ ਜਾਂਦੀਆਂ। ਘੂਰਦੀਆਂ ਫਿਰ।
ਮੈਂ ਮਾੜਾ ਜਿਹਾ ਘੂਰਤਾ ਕਿਸੇ ਗੱਲ ਤੋਂ, ਸਾਡੀ ਤਾਂ ਕੁੜੀ ਉਧਰ ਮੈਂ ਤੈਨੂੰ ਪੁੱਛਣ ਨਹੀਂ ਸੀ ਆਈ ਵੀ ਤਾਈ, ਹਾਂ, ਵੀ ਸਾਡੀ ਵੀਰਪਾਲ ਨਹੀਂ ਦੇਖੀ?
ਪੁੱਛਣ ਆਈ ਸੀ ਪੁੱਤ। ਹਾਂ।
ਤੇ ਮੌਜਾਂ ਨਾਲ ਪਤਾ ਨਹੀਂ ਤਾਂ ਇਹਦੀ ਚੱਕ ਸੀ, ਅਖੇ ਆ ਕੇ ਕਹਿੰਦੀ ਮੈਂ ਤਾਂ ਕੁੜੀ ਨੂੰ ਨਹਿਰ ਤੋਂ ਲੈ ਕੇ ਆਈ ਹਾਂ, ਛਾਲ ਮਾਰਦੀ ਸੀ।
ਹਾਂ ਜੀ।
ਹਾਂ।
ਵੇ ਗੱਲ ਬਣਾਈ।
ਗੱਲ ਬਣਾਈ ਤੇ ਰੱਬ ਜਾਣਦਾ ਭਾਈ ਨਹਿਰ 'ਚ ਛਾਲ ਮਾਰਦੀ ਸੀ ਜਾਂ ਮੈਨੂੰ ਹੀ ਡਰਾਉਂਦੀ ਸੀ।
ਨਹੀਂ, ਜਾਣ ਕੇ ਆਦੀ ਐ।
ਹਾਂ।
ਤੇਤੋਂ ਮਿੱਠੀ ਐ, ਜਾਣ ਕੇ ਆਦੀ ਐ।
ਹੁਣ ਆਏ ਆ, ਇੱਕ ਗੱਲ ਦੱਸ ਤਾਈ, ਇਹਦਾ ਹੱਲ ਕੀ ਕੀਤਾ ਜਾਵੇ? ਜਿੰਨਾ ਚਿਰ ਇਹ ਸਾਡੇ ਘਰੋਂ ਨਹੀਂ ਆਉਣੋਂ ਹਟਦੀ ਹੈ, ਓਨਾ ਚਿਰ ਨਾ ਸਾਡੇ ਘਰ ਦੇ ਵਿੱਚ ਫਿੱਕ ਪਈ ਰਹੂਗੀ। ਹੁਣ ਤੂੰ ਦੱਸ ਇਹਦਾ ਕੀਤਾ ਕੀ ਜਾਵੇ?
ਇਹਦਾ ਪੁੱਤ ਮੈਂ ਤਾਂ ਤੈਨੂੰ ਐ ਸੋਚਦੀ ਆ ਵੀ ਤੂੰ ਆਪਦੇ ਘਰੋਂ ਹਟਾ ਦੇ।
ਹਾਂ। ਘਰੋਂ ਤਾਂ ਮੈਂ ਹਟਾ ਦਾਂ, ਕੋਈ ਮਾੜੀ ਮੋਟੀ ਸਕੀਮ ਦੇ ਤਾਈ।
ਕਿਵੇਂ ਦੱਸਾਂ?
ਇੱਕ ਮਿੰਟ ਵੀਰਪਾਲ, ਇੱਥੇ ਕੱਟ। ਬੋਲ ਬੇਬੇ।
ਹਾਂ ਪੁੱਤ।
ਕੋਈ ਸਕੀਮ ਦੱਸ ਮੈਨੂੰ।
ਸਕੀਮ ਤਾਂ ਮੈਂ ਦੱਸ ਰਿਹਾ, ਤੂੰ ਮੇਰੇ ਕੋਲ ਉਰੇ ਆ।
ਹਾਂ।
ਤੂੰ ਉਹਨੂੰ ਕੁਛ ਆਏਂ ਕਰਦੀ।
ਚੱਲ ਠੀਕ ਆ, ਚੰਗਾ ਫਿਰ ਤਾਈ, ਆਹ ਤੇਰੀ ਸਕੀਮ ਸਾਰਿਆਂ ਨਾਲੋਂ ਵਧੀਆ।
ਹਾਂ। ਇਹ ਮੈਂ ਤੈਨੂੰ ਸਕੀਮ ਦੱਸਤੀ, ਤੂੰ ਇਹ ਵਰਤ ਲੈ।
ਹਾਂ। ਮੇਰਾ ਤਾਂ ਨਾ ਦਿਮਾਗ ਨੇ ਕੰਮ ਹੀ ਨਹੀਂ ਕੀਤਾ।
ਨਹੀਂ ਪੁੱਤ, ਇਹ
ਹਾਂ, ਤੈਨੂੰ ਪਤਾ ਇੱਕ ਤਾਂ ਕੱਲੀ ਕਹਿ ਰਹੀ ਹੈਗੀ ਆ, ਕੰਮਾਂ ਕਾਰਾਂ 'ਚ ਟਾਈਮ ਨਹੀਂ ਲੱਗਦਾ ਹੈ। ਉਹ ਪਰਦੇਸ ਗਿਆ ਹੋਇਆ, ਉਹਦਾ ਕੰਬਾਈਨ ਤੇ ਗਿਆ ਹੋਇਆ।
ਦਿਮਾਗ ਚੱਕਰ। ਜਾਣਾ ਹੀ ਆ ਉਹਨੇ ਤਾਂ ਪੁੱਤ, ਕੰਮ ਤਾਂ ਕਰਨਾ।
ਹਾਂ, ਕੰਮ ਤਾਂ ਕਰਨਾ ਹੀ ਆ। ਚੱਲ ਚੰਗਾ ਤਾਈ, ਰੱਬ ਨਾ ਤੈਨੂੰ ਲੰਮੀ ਉਮਰ ਕਰੇ।
ਇਹ ਸਕੀਮ ਵਰਤ ਵਾ। ਚੱਲ।
ਮੇਰੀ ਤਾਂ ਇੱਕ ਤੂੰ ਹੀ ਆ ਸਹਾਰਾ, ਜਿਹੜਾ ਤੇਰੇ ਕੋਲੇ ਆ ਕੇ 2 ਮਿੰਟ ਦੁੱਖ ਸੁੱਖ ਕਰ ਜਾਂਦੀ ਆ।
ਚੱਲ ਪੁੱਤ, ਮੈਂ ਤੈਨੂੰ ਚੰਗੀ ਗੱਲ ਆਖੂ, ਮਾੜੀ ਨਹੀਂ ਆਂਦੀ।
ਹਾਂ, ਮੈਨੂੰ ਐਂ ਤਾਂ ਤਾਈ ਪਤਾ, ਤਾਂ ਹੀ ਮੈਂ ਤੇਰੇ ਕੋਲੇ ਆ ਜਾਂਦੀ ਆ ਨਾ, ਹੋਰ ਨਾ ਕਿਸੇ ਦੇ ਬਾਗੀ।
ਹਾਂ, ਨਹੀਂ, ਮਾੜੀ ਗੱਲ ਨਹੀਂ ਆਂਦੀ।
ਹਾਂ, ਹੋਰ ਚਾਹ ਪਾਣੀ ਪੀ ਲਿਆ?
ਹਾਂ, ਪੀ ਲਿਆ ਪੁੱਤ।
ਚੱਲ ਠੀਕ ਆ, ਚੰਗਾ ਤਾਈ, ਮੈਂ ਜਾਂਦੀ ਆ।
ਚੰਗਾ ਵੇਲੇ ਜਾ।
ਚੰਗਾ। ਊਂ ਇੱਕ ਗੱਲ ਤਾਂ ਹੈਗੀ ਆ, ਬੇਬੇ ਨੇ ਸਕੀਮ ਤਾਂ ਬਾਹਲੀ ਵਧੀਆ ਦੇਤੀ, ਹੋਰ ਤਾਂ ਮੇਰੇ ਦਿਮਾਗ 'ਚ ਕੋਈ ਗੱਲ ਆਈ ਨਹੀਂ, ਆਹੀ ਸਕੀਮ ਮੇਰੀ ਕੰਮ ਕਰੂ। ਚੱਲ ਸਿੰਦਰੇ, ਕਰ ਲੈ ਇੱਕ ਵਾਰ ਤਾਂ ਨਾ ਕੁੜੀ ਨੂੰ ਮਾੜਾ ਮੋਟਾ ਧਿਜਾਉਣਾ ਪਊ। ਉਹ ਵੀ ਨੀ ਡੁੱਬੜੀ ਮੇਰੇ ਤੇ ਤਾਂ ਵਿਸ਼ਵਾਸ ਕਰਦੀ, ਉਹ ਵੀ ਸਾਰਾ ਦਿਨ ਚਾਚੀ ਦੀ ਚੱਕ ਤੇ ਚੜੀ ਰਹਿੰਦੀ ਆ, ਚਾਚੀ ਦੀਆਂ ਉਂਗਲਾਂ ਤੇ ਚੜੀ ਰਹਿੰਦੀ ਆ। ਗੋ ਕੋਸਾ ਚਾਚੀ ਆ, ਜਿਵੇਂ ਚਾਚੀ ਕਹਦੀ ਆ ਉਵੇਂ ਹੀ ਕਰਦੀ ਆ। ਹੁਣ ਇਹਨੂੰ ਪਹਿਲਾਂ ਤਾਂ ਦੋ ਮਾਰ ਕੇ ਮਿੱਠੀਆਂ ਧਿਜਾ ਕੇ, ਮੇਰੇ ਕਹਿਣ ਤੇ ਤਾਂ ਉਹਨੇ ਆਉਣਾ ਨਹੀਂ ਸਾਡੇ ਘਰੇ, ਵੀਰਪਾਲ ਹੀ ਲੈ ਕੇ ਆਊਗੀ ਆਪਦੀ ਚਾਚੀ ਨੂੰ ਘਰੇ। ਚੱਲ ਸਿੰਦਰੇ, ਹੋ ਜਾ ਕੰਮ। ਲੈ ਆਹ ਸੁੱਤੀ ਪਈ ਆ, ਇਹਦੇ ਨਾਲ ਕਰਦੀ ਆ ਗੱਲ।
ਕੁੜੇ ਵੀਰਪਾਲ, ਵੀਰਪਾਲ।
ਹਾਂ ਭਾਬੀ।
ਕੁਛ ਦੁਖਦਾ ਪੁੱਤ ਤੇਰਾ?
ਨਾ ਭਾਬੀ, ਦੁਖਦਾ ਤਾਂ ਕੁਛ ਨਹੀਂ, ਮੈਂ ਤਾਂ ਊਈਂ ਪੈ ਗਈ, ਮੈਨੂੰ ਨਾ ਨੀਂਦ ਆ ਗਈ ਪਈ ਪਈ।
ਅੱਛਾ, ਕਿਵੇਂ, ਠੀਕ ਆ ਹੁਣ?
ਹਾਂ ਭਾਬੀ, ਠੀਕ ਆ।
ਤੇ ਪੁੱਤ, ਮੈਂ ਤੇਰੇ ਨਾਲ ਆਏਂ ਗੱਲ ਕਰਦੀ ਸੀ, ਦੇਖ ਮੇਰੀ ਗੱਲ ਸੁਣ, ਦੇਖਣ ਨੂੰ ਤਾਂ ਤੇਰੀ ਭਰਜਾਈ ਐਂ ਲੱਗਦਾ ਵੀ ਬਾਹਲੇ ਗੁੱਸੇਖੋਰ ਆ। ਪੁੱਤ, ਮੈਂ ਗੁੱਸੇਖੋਰ ਨਹੀਂ ਹੈਗੀ, ਹੈਂ। ਤੈਨੂੰ ਨਹੀਂ ਪਤਾ, ਪਹਿਲਾਂ ਜਿਵੇਂ ਤੇਰੀ ਮਾਂ ਨੂੰ, ਹੈਂ, ਮਾਂ ਨੇ ਤੇਰੀ ਨੇ ਤੈਨੂੰ ਪਾਲਿਆ, ਉਦੋਂ ਬਾਅਦ 'ਚ ਉਸ ਤੋਂ ਬਾਅਦ ਤਾਂ ਮੈਂ ਤੇ ਤੇਰਾ ਭਰਾ ਰਹਿ ਗਏ ਸੀਗੇ, ਹੈਂ। ਕੰਮ ਕਾਰ ਸੌ ਸਾਰਾ ਕੁਛ ਜ਼ਿੰਮੇਵਾਰੀ ਮੇਰੇ ਸਿਰ ਤੇ ਆ ਗਈ ਸੀ। ਬਿਮਾਰੀਆਂ ਠਮਾਰੀਆਂ, ਸਾਰਾ ਦਿਨ ਬਿਮਾਰ ਰਹਿੰਦੀ ਹਾਂ, ਕਿਤੇ ਨਾ ਕਿਤੇ ਨਾ ਗੁੱਸੇ ਦੇ ਵਿੱਚ ਚਿੜਪਣਾ ਆ ਜਾਂਦਾ।
ਚੱਲ ਕੋਈ ਨਹੀਂ ਭਾਬੀ, ਤੇਰਾ ਕੀ ਕਸੂਰ ਹੈ ਇਹਦੇ 'ਚ, ਮੇਰੀ ਗਲਤੀ ਹੈ। ਮੈਨੂੰ ਵੀ ਬਸ ਗੁੱਸਾ ਆ ਗਿਆ ਸੀ ਤੇਰੀ ਗੱਲ ਦਾ, ਚੱਲ ਕੋਈ ਨਹੀਂ।
ਗੁੱਸਾ ਤਾਂ ਆ ਗਿਆ ਸੀ ਧੀਏ, ਆਏਂ ਘਰ ਛੱਡ ਕੇ ਨਹੀਂ ਜਾਈਦਾ ਹੁੰਦਾ, ਹੈਂ। ਤੈਨੂੰ ਪਤਾ ਲੋਕਾਂ ਨੂੰ ਕੀ ਮੂੰਹ ਦਿਖਾਵਾਂਗੇ? ਜੇ ਰੱਬ ਨਾ ਕਰੇ ਤੈਨੂੰ ਕੋਈ ਉਨੀ ਨਿੱਕੀ ਹੋ ਜਾਂਦੀ, ਤੇਰੇ ਵੀਰੇ ਨੂੰ ਫੋਨ ਕਰਕੇ ਕੋਈ ਦੱਸ ਦਿੰਦਾ, ਫੇਰ ਤੇਰੇ ਦਾ ਭਰਾ ਦਾ ਤੇ ਭਰਜਾਈ ਦਾ ਫਰਕ ਪੈ ਗਿਆ ਸੀ, ਆਪਣਾ ਤਾਂ ਘਰ ਉੱਜੜ ਗਿਆ ਸੀ। ਨਾਲੇ ਕਿਸੇ ਦਾ ਕੁਛ ਨਹੀਂ ਜਾਣਾ ਹੈਗਾ।